2020 ਦੇ ਵਿੱਚ ਜਦੋਂ ਕਰੋਨਾ ਆਇਆ ਸੀ, ਉਦੋਂ ਸਾਡੇ ਹਾਲਾਤ ਘਰ ਦੇ ਬਹੁਤ ਹੀ ਜ਼ਿਆਦਾ ਸਹੀ ਨਹੀਂ ਸੀਗੇ ਤੇ ਸਾਡੇ ਬ੍ਰਦਰ ਸੀ ਜਿਹੜੇ, ਉਹ ਜ਼ਿਆਦਾ ਬਿਮਾਰ ਸੀਗੇ ਤੇ ਉਹਨਾਂ ਨੂੰ ਸੰਗਲ ਲਾ ਕੇ ਰੱਖਣਾ ਪਿਆ।
ਬਾਪੂ ਜੀ, ਪੈਸੇ ਦੀ ਕਮੀ ਕਰਕੇ ਇਲਾਜ ਨਹੀਂ ਕਰਾ ਸਕੇ?
ਇਲਾਜ ਤਾਂ ਹੁਣ ਚੱਲ ਰਿਹਾ ਜੀ, ਹੁਣ ਚੱਲ ਰਿਹਾ।
ਉਦੋਂ ਫਿਰ ਪੈਸੇ ਦੀ ਕਮੀ ਹੋ ਗਈ ਜੀ?
ਹਾਂ, ਉਦੋਂ ਫਿਰ ਪੈਸਾ ਤਾਂ ਹੈ ਹੀ ਨਹੀਂ ਸੀ, ਹੁਣ ਕੰਮ ਧੰਦਾ ਹੈ ਨਹੀਂ ਸੀ, ਬੰਦ ਹੋ ਗਿਆ ਸੀਗਾ।
ਐਤਕੀ ਵੀ ਮੈਂ ਇਹਨਾਂ ਨੂੰ ਪੇਪਰ ਦਵਾਉਣ ਗਈ ਹਾਂ ਜਦੋਂ, ਮੈਂ ਕਿਹਾ ਭਾਈ ਮੇਰੇ ਤਾਂ 10 ਕਿੱਲੇ ਮਰ ਗਏ ਹੁਣ। ਇਹ ਕਹਿੰਦੇ ਅਸੀਂ ਤੇਰੇ ਨਾਲ ਵਾਰੀ ਵਾਰੀ ਲਵਾ ਦਾਂਗੇ 10 ਕਿੱਲੇ ਜੀਰੀ ਦੇ।
ਅੱਛਾ ਅੱਛਾ, ਜੀਰੀ ਲਾਉਂਦੇ ਰਹੇ ਹੋ?
ਹਾਂ, ਇਹ ਕਹਿੰਦੇ ਅਸੀਂ 10 ਕਿੱਲੇ ਤਿੰਨੇ ਭੈਣਾਂ ਵਾਰੀ ਵਾਰੀ ਲਵਾ ਦਾਂਗੇ, ਤੇਰੇ ਕਿੱਲੇ ਅਸੀਂ ਪੂਰੇ ਕਰਾ ਦਾਂਗੇ। ਤੇ ਇਹਨਾਂ ਨੂੰ ਮੈਂ ਫਿਰ ਪੇਪਰ ਕਰਾ ਕੇ ਦੇਈ।
ਭੈਣੇ, ਤੁਸੀਂ ਜੀਰੀ ਲਾਈ ਹੈ ਦੋਨਾਂ ਨੇ?
ਇਹਨੇ ਜ਼ਿਆਦਾ ਲਾਈ।
ਤੁਸੀਂ ਵੀ ਜੀਰੀ ਲਾਈ ਹੈ। ਬੜਾ ਔਖਾ ਕੰਮ ਆ ਜੀਰੀ ਲਾਉਣਾ, ਬੰਦਿਆਂ ਦੀਆਂ ਚੀਕਾਂ ਨਿਕਲ ਜਾਂਦੀਆਂ ਗੀਆਂ।
ਚੀਕਾਂ ਤਾਂ ਹੁਣ ਨਿਕਲਦੇ ਨਹੀਂ ਬਈ ਕਿਸੇ।
ਤੁਹਾਡੇ ਆਪਦੇ ਵੀ ਕਦੇ ਮਨ 'ਚ ਤਾਂ ਨਹੀਂ ਕੋਈ ਖਿਆਲ ਆਇਆ ਇਦਾਂ ਦਾ ਕਿ ਧੀਆਂ ਹੋ ਗਈਆਂ ਯਾਰ, ਕਿਵੇਂ ਪੜ੍ਹਾਵਾਂਗੇ, ਕਿਵੇਂ ਤੋਰਾਂਗੇ?
ਪਹਿਲੇ ਦਿਨੋਂ ਇਹਨਾਂ ਨੂੰ ਕਦੇ ਧੀ ਸਮਝੀ ਨਹੀਂ, ਮੈਂ ਤਾਂ ਆਪਦੇ ਬੇਟੇ ਸਮਝਿਆ ਇਹਨਾਂ ਨੂੰ। ਕਦੇ ਵੀ ਇਹਨਾਂ ਨੂੰ ਔਂਕੜ ਨਹੀਂ ਆਉਣ ਦਿੱਤੀ, ਕੋਈ ਕਿਤਾਬ ਲਿਆਉਣੀ ਹੈ ਜਾਂ ਕੋਈ ਕੱਪੜਾ ਲੀੜਾ, ਇਹਨਾਂ ਨੇ ਵੀ ਨਹੀਂ ਕਦੇ ਕਿਹਾ ਵੀ ਸਾਨੂੰ ਐਸੇ ਇਹੋ ਜਿਹੇ ਲਿਆ ਤੇ ਵੀ ਵਧੀਆ ਨਹੀਂ ਜਾਂ ਕਿਵੇਂ ਨੇ।
ਬਾਪੂ ਜੀ, ਕਿੰਨਾ ਕੁ ਕਮਾ ਲੈਂਦੇ ਹੋ ਮਹੀਨੇ ਦਾ ਵੈਸੇ?
ਮਹੀਨੇ ਦਾ ਹੁਣ ਤਾਂ ਜੀ ਇਹਦਾ ਪਤਾ ਹੀ ਨਹੀਂ, ਕਈ ਵਾਰੀ ਪਾਠ ਹੀ ਨਹੀਂ ਆਉਂਦਾ, ਇੱਕ ਅੱਧਾ ਜੀ 5-4 ਹਜ਼ਾਰ 'ਚ। ਪਿੱਛੇ ਜੇ ਕਰੋਨਾ ਆ ਗਿਆ ਸੀਗਾ ਤਾਂ ਜਿਹੜੇ ਗ੍ਰੰਥੀ ਸੀ, ਕੋਈ ਸਬਜ਼ੀ ਵੇਚਣ ਲੱਗਾ ਸੀ, ਕੋਈ ਕੱਪੜਾ ਵੇਚਣ ਲੱਗਾ ਸੀ, ਕੋਈ ਚੱਪਲਾਂ ਵੇਚਣ ਲੱਗਾ ਸੀ, ਕੋਈ ਜੁੱਤੀਆਂ, ਕੋਈ ਕੁਛ, ਇਸ ਤਰ੍ਹਾਂ ਲੋਕਾਂ ਨੇ ਟਾਈਮ ਪਾਸ ਕੀਤਾ ਗ੍ਰੰਥੀਆਂ ਨੇ।
ਕਈ ਵਾਰ ਹਾਲਾਤ ਇਹੋ ਜਿਹੇ ਵੀ ਆ ਜਾਂਦੇ ਆ, ਕਹਿੰਦੇ ਰੋਟੀ ਵੀ ਨਹੀਂ ਡੰਗਦੀ ਹੁੰਦੀ ਘਰੇ।
3000 ਨਾਲ ਕੀ ਬਣਦਾ ਜੀ ਹੁਣ ਗ੍ਰੰਥੀ ਦਾ?
ਤੁਹਾਡੇ ਨਾਲ ਹੋਇਆ ਕਦੇ ਅਜਿਹਾ ਪਰਿਵਾਰ ਨਾਲ?
ਹੋਇਆ। ਹੁਣ 3000 ਦਿੰਦੇ ਨੇ ਤਨਖਾਹ ਦਾ, 3000 ਦਾ ਤਾਂ ਜੇ ਆਪਾਂ ਲਾਈਏ ਦੁੱਧ ਹੀ ਆ ਜਾਂਦਾ ਇਕੱਲਾ। ਇਸੇ ਕਰਕੇ ਮੈਂ ਡਿਊਟੀ ਛੱਡੀ ਆ ਗੁਰਦੁਆਰਿਆਂ 'ਚੋਂ, ਵੀ ਗੁਰਦੁਆਰਿਆਂ 'ਚ ਡਿਊਟੀ ਵੀ ਨਹੀਂ ਕਰਨੀ।
ਅੱਗੇ ਕਿਸੇ ਐਂ ਸੋਚਿਆ ਵੀ ਕਿਸੇ ਬੱਚੇ ਨੂੰ ਅੱਗੇ ਇਸ ਲਾਈਨ ਦੇ ਵਿੱਚ, ਇਸ ਕਿੱਤੇ 'ਚ ਪਾਈਏ, granthisingh ਵੱਲ ਤੋਰੀਏ?
ਨਾ ਜੀ, ਨਾ ਜੀ, ਨਾ ਜੀ। ਮੈਂ ਤਾਂ ਹੋਰ ਨੂੰ ਵੀ ਕਹਿਣਾ ਵੀ ਗ੍ਰੰਥੀ ਨਾ ਬਣਿਓ ਭਾਈ।
ਬੇਹਿੰਮਤੇ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਤਾਂ ਉੱਗ ਹੀ ਪੈਂਦੇ ਆ ਸੀਨਾ ਪਾੜ ਕੇ ਪੱਥਰਾਂ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ HR Punjab ਤੇ ਮੈਂ ਤੁਹਾਡੇ ਨਾਲ rajdeep singh bhullar. ਆਮ ਤੌਰ ਦੇ ਉੱਤੇ ਕਿਸੇ ਵੱਡੇ ਲੀਡਰ ਦਾ ਪੁੱਤ ਜਾਂ ਵੱਡੇ ਲੀਡਰ ਦੀ ਧੀ ਜਾਂ ਕਿਸੇ ਅਜਿਹੇ ਸ਼ਖਸ ਦਾ ਜਿਹੜਾ ਆਲਰੇਡੀ ਇਸ ਦੁਨੀਆ ਦੇ ਉੱਤੇ ਲੋਕਾਂ ਦੇ ਵਿੱਚ ਵਿਚਰਦਾ ਹੋਵੇ, ਜਿਹਨੂੰ ਲੋਕ ਜਾਣਦੇ ਹੋਣ, ਉਹਨਾਂ ਮਗਰ ਮੀਡੀਆ ਭੱਜਦਾ ਗਾ, ਸਿਆਸੀ ਲੀਡਰ ਤੱਕ ਉਹਨਾਂ ਮਗਰ ਭੱਜਦੇ ਆ ਕਿਉਂਕਿ ਫੇਮ ਮਿਲਣਾ ਹੁੰਦਾ। ਪਰ ਜਦੋਂ ਇੱਕ ਆਮ ਘਰ ਦੇ ਵਿੱਚੋਂ ਉੱਠ ਕੇ ਕਿਸੇ ਮਾਂ ਦਾ ਪੁੱਤ, ਕਿਸੇ ਮਾਂ ਦੀ ਧੀ ਪਿਓ ਦੀ ਪੱਗ ਨੂੰ ਉੱਚਾ ਚੱਕਦੀ ਆ, ਤਾਂ ਉਸ ਨੂੰ ਬਹੁਤ ਘੱਟ ਅਦਾਰੇ ਦਿਖਾਉਂਦੇ ਆ, ਬਹੁਤ ਘੱਟ ਲੀਡਰ ਆਉਂਦੇ ਆ। ਜਿੱਥੇ ਪਤਾ ਹੁੰਦਾ ਸਾਨੂੰ TRP ਨਹੀਂ ਮਿਲਣੀ, ਉੱਥੇ ਨਹੀਂ ਜਾਂਦੇ। HR Punjab ਹਮੇਸ਼ਾ ਇਹ ਪ੍ਰਣ ਲੈ ਕੇ ਚੱਲਿਆ ਕਿ ਅਸੀਂ ਉਹਨਾਂ ਲੋਕਾਂ ਨੂੰ ਸਾਹਮਣੇ ਲੈ ਕੇ ਆਵਾਂਗੇ ਜਿਹੜੇ ਕਿਸੇ ਨਾ ਕਿਸੇ ਕਾਰਨਾਂ ਕਰਕੇ ਸਾਡਾ ਸਮਾਜ ਉਹਨਾਂ ਨੂੰ ਉੱਪਰ ਨਹੀਂ ਉੱਠਣ ਦਿੰਦਾ, ਪਰ ਅਸੀਂ ਉਹਨਾਂ ਦੀ ਆਵਾਜ਼ ਬਣਾਂਗੇ। ਅੱਜ ਅਜਿਹਾ ਪਰਿਵਾਰ ਆ ਤੇ ਸ਼ੁਰੂਆਤ ਮੈਂ ਇਸੇ ਕਰਕੇ ਕਹੀ ਆ, ਤਿੰਨ ਧੀਆਂ ਨੇ punjab ਦੇ ਉਹਨਾਂ ਪਿੰਡਾਂ ਦੇ ਵਿੱਚੋਂ ਨਿਕਲੀਆਂ ਜਿਨ੍ਹਾਂ ਨੂੰ ਟਿੱਬਿਆਂ ਦਾ ਪਿੰਡ ਕਿਹਾ ਜਾਂਦਾ। ਸਿੱਧੂ ਹਮੇਸ਼ਾ ਗੱਲ ਕਰਦਾ ਹੁੰਦਾ ਸੀ ਕਿ ਜਦੋਂ ਤਿੰਨ ਕਮਰਿਆਂ ਦੇ ਘਰ ਚੋਂ ਕੋਈ ਉੱਠਦਾ ਤਾਂ ਉਹਨੂੰ ਹੰਕਾਰ ਹੋ ਜਾਂਦਾ, ਪਰ ਲੋਕ ਉਹਨੂੰ ਹੰਕਾਰ ਕਹਿੰਦੇ ਆ, ਉਹ ਹੰਕਾਰ ਨਹੀਂ, ਉਹਦੀ ਮਿਹਨਤ ਹੁੰਦੀ ਆ। ਅੱਜ ਉਸੇ ਮਿਹਨਤ ਨੂੰ ਹਾਸਲ ਕਰਕੇ ਦਿਖਾਇਆ ਸਾਡੀਆਂ ਭੈਣਾਂ ਰਿੰਪੀ ਕੌਰ, ਬੇਅੰਤ ਕੌਰ ਤੇ ਹਰਦੀਪ ਕੌਰ। ਅੱਜ ਪੂਰਾ ਪਰਿਵਾਰ ਸਾਡੇ ਨਾਲ ਮੌਜੂਦ ਆ। UGC net ਦੇ ਵਿੱਚ ਉਹਨਾਂ ਨੇ ਟੌਪ ਕੀਤਾ ਗਾ। ਬੜੇ ਨਾਜ਼ੁਕ ਹਾਲਾਤਾਂ ਦੇ ਵਿੱਚੋਂ ਨਿਕਲੇ ਆ, ਕੋਈ ਵੀ ਸੁਵਿਧਾਵਾਂ ਨਹੀਂ ਸਨ, ਉਹਨਾਂ ਹਾਲਾਤਾਂ ਦੇ ਵਿੱਚੋਂ ਉਹਨਾਂ ਨੇ ਉਹ ਮੁਕਾਮ ਹਾਸਲ ਕੀਤਾ ਜਿਹੜੇ ਇੰਨੀਆਂ ਸੁਵਿਧਾਵਾਂ ਮਿਲਣ ਦੇ ਬਾਵਜੂਦ ਵੀ ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਹਾਸਲ ਨਹੀਂ ਕਰ ਸਕਦੀ। ਸਵਾਗਤ ਕਰਦੇ ਹਾਂ ਪੂਰੇ ਪਰਿਵਾਰ ਦਾ, ਸਾਡੇ ਨਾਲ ਮੌਜੂਦ ਨੇ ਬਾਪੂ ਜੀ, ਮਾਤਾ ਜੀ ਤੇ ਭੈਣ ਰਿੰਪੀ ਤੇ ਬੇਅੰਤ ਕੌਰ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੋ ਬਾਪੂ ਜੀ?
ਠੀਕ ਹੈ ਜੀ।
ਭੈਣੇ ਠੀਕ ਹੋ ਤੁਸੀਂ?
ਹਾਂਜੀ ਹਾਂਜੀ, ਬਹੁਤ ਵਧੀਆ।
ਪਹਿਲਾਂ ਤਾਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਜੀ।
Thank you.
ਰੱਬ ਸਭ ਨੂੰ ਵਧਾਏ।
ਪਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਤਰੱਕੀਆਂ, ਚੜ੍ਹਦੀ ਕਲਾ ਬਖਸ਼ੇ। ਤੇ ਇੱਕ ਮੈਂ ਦਰਸ਼ਕਾਂ ਨੂੰ ਸਾਡੇ ਨੂੰ ਦੱਸ ਦੇਣਾ ਚਾਹੁੰਦਾ ਕਿ ਸਾਡੀ ਭੈਣ ਤੀਜੀ ਹਰਦੀਪ ਕੌਰ, ਥੋੜ੍ਹੀ ਜਿਹੀ ਤਬੀਅਤ ਉਹਦੀ ਠੀਕ ਨਹੀਂ ਸੀ, ਇਸ ਕਰਕੇ ਉਹ ਸਾਡੇ ਵਿਚਕਾਰ ਗੱਲਬਾਤ ਦੇ ਲਈ ਨਹੀਂ ਬੈਠ ਸਕੇ। ਉਹਦੇ ਲਈ ਅਸੀਂ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ, ਪਰ ਉਸ ਭੈਣ ਦੀ ਦੁਆਵਾਂ ਕਰਨੀਆਂ ਤੁਸੀਂ ਕਿ ਉਹ ਭੈਣ ਸਾਡੀ ਜਲਦੀ ਠੀਕ ਹੋ ਜਾਵੇ ਤੇ ਅਗਲੀ ਅਸੀਂ ਇੰਟਰਵਿਊ, ਅਸੀਂ ਗੱਲਬਾਤ ਉਹਨਾਂ ਦੇ ਨਾਲ ਵੀ ਅਸੀਂ ਕਰੀਏ। ਸ਼ੁਰੂਆਤ ਕਰਦੇ ਹਾਂ ਭੈਣ ਰਿੰਪੀ ਤੋਂ। ਭੈਣੇ, ਇਹ ਸੁਪਨਾ ਕਿਵੇਂ ਸੋਚਿਆ ਕਿ UGC net ਦਾ ਪੇਪਰ ਦੇਣਾ, ਪ੍ਰੋਫੈਸਰ ਬਣਨਾ? ਸ਼ੁਰੂਆਤ ਤੋਂ ਮੈਂ ਜਾਣਨਾ ਚਾਹੁੰਦਾ ਘਰ ਦੇ ਹਾਲਾਤ ਕਿਸ ਤਰੀਕੇ ਦੇ ਸੀ, ਬਚਪਨ ਕਿਸ ਤਰ੍ਹਾਂ ਦਾ ਬੀਤਿਆ?
ਸਰ, ਘਰ ਦੇ ਹਾਲਾਤ ਤਾਂ ਬਹੁਤੇ ਸਹੀ ਨਹੀਂ ਰਹੇ ਵੀ ਘਰ ਵੀ ਗਰੀਬੀ ਰਹੀ ਘਰ ਦੇ ਵਿੱਚ, ਅਤੇ ਪਾਪਾ ਗ੍ਰੰਥੀ ਸੀਗੇ, ਮੰਮੀ ਖੇਤਾਂ ਦੇ ਵਿੱਚ ਕੰਮ ਕਰਦੇ ਸੀ। ਬਚਪਨ ਦੇ ਵਿੱਚ ਵੀ ਇੰਨਾ ਵੀ ਉਹ ਹੈ ਨਹੀਂ ਸੀਗਾ ਵੀ ਅਸੀਂ ਚੰਗੀ ਤਰ੍ਹਾਂ ਆਪਣਾ ਜਿਹੜਾ ਹੈਗਾ ਗਾ ਜੀਵਨ ਬਤੀਤ ਕਰ ਸਕੀਏ। ਬਹੁਤ ਔਖਾ ਸਾਨੂੰ ਮਾਪਿਆਂ ਨੇ ਪਾਲਿਆ, ਪਰ ਅੱਜ ਕਿਤੇ ਨਾ ਕਿਤੇ ਉਹਦਾ ਜਿਹੜਾ ਹੈਗਾ ਗਾ ਮੁੱਲ ਅਸੀਂ ਉਹਨਾਂ ਨੂੰ ਦੇ ਮੋੜਿਆ ਗਾ UGC net paper clear ਕਰਕੇ। ਅਤੇ ਸਾਡੀ study ਵੀ ਜਿਹੜੀ ਪੜ੍ਹਾਈ ਹੈ ਸਾਡੀ ਸਾਰੀ ਸਰਕਾਰੀ ਸਕੂਲ ਦੇ ਵਿੱਚ ਅਸੀਂ ਕੀਤੀ ਆ, ਅਤੇ MCA ਅਸੀਂ ਗੁਰੂ ਨਾਨਕ ਕਾਲਜ bhudladha ਤੋਂ ਕੀਤੀ ਆ। ਅਤੇ ਉਸ ਤੋਂ ਬਾਅਦ MCA ਤੋਂ ਬਾਅਦ ਮੈंने ਇੱਕ ਵਾਰੀ ਦਸੰਬਰ ਦੇ ਵਿੱਚ 2021 ਦੇ ਵਿੱਚ ਮੈਂ ਦਿੱਤਾ ਸੀ UGC net ਦਾ ਪੇਪਰ, ਪਰ ਮੇਰੇ 6 ਨੰਬਰ ਤੋਂ ਰਹਿ ਗਿਆ ਸੀ। ਮੈਂ ਉਹ ਇੱਦਾਂ ਹੀ ਗਈ ਸੀ, ਬਿਨਾਂ ਤਿਆਰੀ ਦੇ ਤੋਂ ਦਿੱਤਾ ਸੀ। ਉਸ ਤੋਂ ਬਾਅਦ ਜਿਹੜਾ ਪੇਪਰ ਲੀਕ ਹੋਇਆ ਉਹ ਮੇਰਾ ਕੁਆਲੀਫਾਈ ਸੀਗਾ, ਅਤੇ ਉਸ ਤੋਂ ਬਾਅਦ ਮੈਂ ਹੁਣ ਆਪਣਾ ਜਿਹੜਾ ਅਟੈਂਪਟ ਦਿੱਤਾ ਸੀ, ਇਹਦੇ ਵਿੱਚ ਮੇਰਾ ਹੁਣ ਕਲੀਅਰ ਹੋਇਆ ਪੇਪਰ, ਤਾਂ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਜੀ ਭੈਣੇ, ਬੇਅੰਤ ਭੈਣ ਵੱਲ ਆਉਣਾ, ਤੁਹਾਨੂੰ ਅੱਜ ਉਹ ਬਚਪਨ ਚੇਤੇ ਆਉਂਦਾ? ਤੁਸੀਂ ਵੀ ਕਦੇ ਆਪਣੇ ਮਾਤਾ ਪਿਤਾ ਦੇ ਨਾਲ ਕੰਮਕਾਜ 'ਚ ਹੱਥ ਵਟਾਉਂਦੇ ਹੋਵੋਗੇ, ਜਾਂਦੇ ਹੋਵੋਗੇ, ਹਨਾ, ਲੋਕ ਟੀਚਰਾਂ ਵੀ ਕਰਦੇ ਹੋਣਗੇ ਉਦੋਂ ਦੂਜੇ ਦੇ ਜਵਾਕਾਂ ਵੱਲ। ਆਪਾਂ ਯਾਰ ਦੋਸਤ ਹੁੰਦੇ ਆ, ਕਈ ਚੰਗੇ ਘਰਾਂ ਤੋਂ ਵੀ ਹੁੰਦੇ ਆ ਨਾ, ਉਹਨਾਂ ਨੂੰ ਦੇਖਦੇ ਆ ਉਦੋਂ ਮਨ 'ਚ ਬਹੁਤ ਕੁਝ ਆਉਂਦਾ ਹੈਗਾ। ਤੁਸੀਂ ਜਦੋਂ ਇਸ ਮੁਕਾਮ ਨੂੰ ਹਾਸਲ ਕੀਤਾ, ਅੱਜ ਲੋਕ ਵਧਾਈਆਂ ਦੇਣ ਵਾਸਤੇ ਆ ਰਹੇ ਆ, ਮੂੰਹ ਮਿੱਠਾ ਕਰਾਇਆ ਜਾਂਦਾ, ਸਮਾਂ ਜ਼ਰੂਰ ਚੇਤੇ ਆਉਂਦਾ ਹੁੰਦਾ। ਮੈਂ ਚਾਹੁੰਦਾ ਕਿ ਉਹ ਸਮਾਂ ਯਾਦਾਂ ਜੋ ਸਾਂਝੀਆਂ ਕੀਤੀਆਂ ਜਾਣ।
ਸਰ, ਪਹਿਲਾਂ ਤਾਂ ਮੈਂ ਇੰਨਾ ਜ਼ਿਆਦਾ ਪੜ੍ਹਦੀ ਨਹੀਂ ਹੁੰਦੀ ਸੀ, ਮਤਲਬ ਜਦੋਂ ਛੋਟੀ ਹੁੰਦੀ ਸੀ ਮੇਰਾ ਖੇਡਣ ਦੇ ਵਿੱਚ ਹੀ ਧਿਆਨ ਹੁੰਦਾ ਸੀ। ਇਹ ਸਾਰੇ ਫਸਟ ਸੈਕਿੰਡ ਆਉਂਦੇ ਸੀ, ਮੈਂ ਕਦੇ ਕੋਈ ਪੋਜੀਸ਼ਨ ਨਹੀਂ ਹਾਸਲ ਕੀਤੀ।
ਅੱਛਾ।
ਕਦੇ ਵੀ ਨਹੀਂ ਸਰ। ਤੇ ਜਦੋਂ ਸਾਡਾ ਮਤਲਬ ਕਿ ਮੇਰਾ ਸਕੂਲ ਟੱਪਿਆ ਤੇ ਮੈਂ BA ਦੇ ਵਿੱਚ ਗਈ ਤੇ ਮੇਰੇ ਡੈਡੀ ਨੂੰ ਮੈਨੂੰ ਕਾਲਜ ਦੇ ਵਿੱਚ ਲਾਇਆ, ਤਾਂ ਮੇਰਾ ਇਹੀ ਸੁਪਨਾ ਸੀਗਾ ਵੀ ਮੈਂ ਉੱਥੇ ਬੈਕ ਬੈਂਚਰ ਨਹੀਂ ਬਣਨਾ, ਮੈਂ ਫਸਟ 'ਤੇ ਬੈਠੂੰਗੀ।
ਹੂੰ
ਤੇ ਫਸਟ 'ਤੇ ਬੈਠੀ ਸਰ, ਮੈਂ ਬਹੁਤ ਵਧੀਆ ਪੜ੍ਹਨ ਲੱਗ ਗਈ ਉਦੋਂ।
ਹੂੰ
ਉਦੋਂ ਤੋਂ ਸਟਾਰਟ ਮੈਂ 2 ਵਜੇ, 3 ਵਜੇ, 4 ਵਜੇ ਮੈਂ ਉੱਠਣਾ ਸ਼ੁਰੂ ਕਰਤਾ। ਉਦੋਂ ਮੈਂ ਇੰਨੀ ਜ਼ਿਆਦਾ ਮਿਹਨਤ ਕੀਤੀ, ਮੈਨੂੰ ਪਤਾ ਸੀ ਵੀ ਇਹ ਤੋਂ ਬਾਅਦ ਅਸੀਂ ਨੇ ਜੋਬ ਲੱਗਣਾ, ਪਹਿਲਾਂ ਜੋ ਕਰ ਲਿਆ ਕਰ ਲਿਆ, ਹੁਣ ਉਹ ਵੀ ਬਹਾਨੇ ਨਹੀਂ ਚੱਲਣੇ। ਤੇ ਮੈਂ ਬਹੁਤ ਜ਼ਿਆਦਾ ਮਿਹਨਤ ਕੀਤੀ। MA ਦੇ ਵਿੱਚ ਆਏ, MA ਦੇ ਵਿੱਚ ਮਤਲਬ ਕਿ ਮੈਂ ਸਾਡੇ ਪੇਪਰ ਹੁੰਦੇ ਸੀ ਜਦੋਂ, ਪਹਿਲਾਂ ਸਾਰਾ ਸਿਲੇਬਸ ਅਸੀਂ ਕਵਰ ਕਰਦੇ, ਤੇ ਜਦੋਂ ਸਾਡੇ ਪੇਪਰ ਹੁੰਦੇ ਉਦੋਂ ਜ਼ਿਆਦਾ ਮਿਹਨਤ ਕਰਦੇ, 2 ਵਜੇ ਤੱਕ ਉੱਠਦੇ, ਮਤਲਬ ਦੂਜੇ ਦਿਨ ਪੇਪਰ ਹੁੰਦਾ ਸੀ 2 ਵਜੇ ਉਦੋਂ ਉਦੋਂ ਉੱਠਦੇ, ਤੇ ਜਿੱਦਣ ਸਾਡਾ ਪੇਪਰ ਹੁੰਦਾ ਸੀ ਉਦਣ ਵੀ ਉਹੀ ਰੂਟੀਨ ਚੱਲਦਾ।
ਹੂੰ
ਤੇ ਅਸੀਂ ਪੇਪਰ ਦੇ ਕੇ ਆਉਂਦੇ ਤੇ ਸਾਨੂੰ ਮੈਨੂੰ ਨਾ ਜਿਹੜੀ ਸਾਡੇ ਨਾਲ ਕੁੜੀਆਂ ਹੁੰਦੀਆਂ ਸੀ ਉਹ ਸਾਨੂੰ ਕਹਿ ਦਿੰਦੀਆਂ ਵੀ ਤੂੰ ਇੰਨਾ ਕਿਵੇਂ ਪੜ੍ਹ ਲੈਂਦੀ ਆ? ਮੈਂ ਕਿਹਾ ਮੈਂ ਇੰਨੇ ਵਜੇ ਉੱਠਦੀ ਹਾਂ। ਉਹ ਕਹਿੰਦੇ ਸਾਡੇ ਤੋਂ ਤਾਂ ਨਹੀਂ ਉੱਠਿਆ ਜਾਂਦਾ।
ਹੂੰ
ਮੈਂ ਜਿਹਨੇ ਕਰਨਾ ਉਹ ਤਾਂ ਉੱਠੂਗਾ ਹੀ। ਮੈਂ ਤਾਂ ਇੰਨੇ ਵਜੇ ਉੱਠਦੀ ਹਾਂ, ਇੰਨੇ ਵਜੇ ਸੌਂਦੀ ਹਾਂ। ਤੇ ਮੈਨੂੰ ਉਹ ਨਾ ਮਤਲਬ ਪੇਜ ਨੰਬਰ ਵੀ ਯਾਦ ਹੋ ਜਾਂਦੇ ਸੀ ਵੀ ਆਹ ਪੇਜ 'ਤੇ ਆਹ ਲਿਖਿਆ ਹੋਇਆ। ਤੇ ਉਹ ਸਰ ਮੈਨੂੰ ਟੈਸਟ ਕਰਦੇ ਹੋ ਵੀ ਤੁਸੀਂ ਮੈਨੂੰ ਦੱਸੋ ਆਹ ਪੇਜ 'ਤੇ ਕੀ ਲਿਖਿਆ।
ਅੱਛਾ।
ਮੈਂ ਉਹਨਾਂ ਨੂੰ ਐਂ ਦੱਸ ਦਿੰਦੀ ਵੀ ਇਹ 'ਤੇ ਆਹ ਲਿਖਿਆ।
ਹੂੰ
ਤੇ ਡੇਟ ਲਿਖੀ ਹੁੰਦੀਆਂ ਸੀ ਨਾ, ਉਹ ਯਾਦ ਕਰਨੀਆਂ ਹੁੰਦੀਆਂ, ਤੇ ਉਹ ਮੇਰੇ ਐਂ ਯਾਦ ਹੋ ਜਾਂਦੀਆਂ।
ਹੂੰ
ਰਿਵੀਜ਼ਨ ਕਰਦੀ ਮੈਂ ਜ਼ਿਆਦਾ ਤੋਂ ਜ਼ਿਆਦਾ। ਤੇ ਉਹਨਾਂ ਨੂੰ ਹੁੰਦਾ ਸੀ ਵੀ ਇਹ ਝੂਠ ਬੋਲਦੀ ਹੈ। ਮੈਂ ਨਹੀਂ, ਮੈਂ ਯਾਦ ਕੀਤਾ, ਮੈਨੂੰ ਪੇਜ ਨੰਬਰ ਤੱਕ ਯਾਦ ਹੈ। ਤੇ ਉਹ ਮੇਰੇ ਟੈਸਟ ਵੀ ਲੈਂਦੀਆਂ, ਤੇ ਮੈਨੂੰ ਉਹ ਹੁੰਦਾ ਵੀ ਇਹਨਾਂ ਨੂੰ ਮੇਰੇ 'ਤੇ ਯਕੀਨ ਹੀ ਨਹੀਂ ਹੈਗਾ ਵੀ ਮੈਂ ਇੰਨਾ ਪੜ੍ਹਦੀ ਹਾਂ।
ਹੂੰ
ਤੇ ਪਹਿਲਾਂ ਮੈਂ ਬਹੁਤ ਘੱਟ ਪੜ੍ਹਦੀ ਸੀ, ਮੈਂ ਹੁਣ ਬਹੁਤ ਪੜ੍ਹਦੀ ਹਾਂ, ਇਹਨਾਂ ਤੋਂ ਵੀ ਮੈਂ ਜ਼ਿਆਦਾ ਪੜ੍ਹਦੀ ਹਾਂ।
<laughs> ਹੁਣ ਕੰਪੀਟੀਸ਼ਨ ਹੋ ਗਿਆ ਭੈਣਾਂ 'ਚ, ਹੈਂ।
ਹਾਂਜੀ ਬਿਲਕੁਲ।
ਅੱਛਾ, ਅੱਜ ਸਾਡੀ ਭੈਣ ਤੀਜੀ ਸਾਡੇ ਵਿਚਕਾਰ ਨਹੀਂ ਬੈਠੇ, ਪਰ ਮੈਂ ਚਾਹੁੰਦਾ ਤੁਸੀਂ ਦੋਨੇ ਭੈਣਾਂ ਆਪਣੀ ਭੈਣ ਬਾਰੇ ਦੱਸੋ ਕਿ ਉਹਨਾਂ ਨੇ ਕਿਵੇਂ ਮਿਹਨਤ ਕੀਤੀ।
ਸਰ ਉਹ ਵੀ ਮੇਰੇ ਵਾਂਗੂ ਹੀ ਆ, ਮਤਲਬ 2 ਵਜੇ 3 ਵਜੇ ਉਹਦਾ ਉੱਠਣਾ ਰੂਟੀਨ ਆ ਉਹਦਾ। ਮਤਲਬ ਉਹਨੇ UGC net 2 ਵਾਰੀ ਕਲੀਅਰ ਕਰਤਾ। ਤੇ ਹਾਂਜੀ ਸਰ,
ਅੱਛਾ, ਕੀ ਬਾਤ।
ਹਾਂਜੀ, ਉਹਦਾ ਦੂਜੀ ਵਾਰ।
ਤੇ BA ਦੇ ਵਿੱਚ ਉਹਨੇ ਟੌਪ ਕੀਤਾ ਸੀਗਾ, ਤੇ MA ਦੇ ਵਿੱਚ ਵੀ ਉਹ ਵਧੀਆ ਨੰਬਰ 'ਤੇ ਪਾਸ ਹੋਈ ਹੈ।
ਹੂੰ
ਤੇ ਜਦੋਂ ਉਹਦਾ ਮਤਲਬ ਫੋਰਥ ਸੈਮ ਸੀਗਾ, ਉਹਨੇ ਪਹਿਲੀ ਵਾਰ 'ਚ ਅਟੈਂਪਟ ਦਿੱਤਾ ਤੇ ਪਹਿਲੀ ਵਾਰ ਉਹਦਾ UGC net clear ਹੋ ਗਿਆ।
ਜਿਹੜੀ ਤੁਹਾਡੀ ਮੁੱਢਲੀ ਪੜ੍ਹਾਈ ਆ, ਤੁਸੀਂ ਕਿੱਥੋਂ ਕੀਤੀ ਆ ਉਹ? ਪ੍ਰਾਈਵੇਟ ਸੈਕਟਰ ਤੋਂ ਜਾਂ ਸਰਕਾਰੀ ਸਕੂਲਾਂ 'ਚ?
ਨਹੀਂ ਸਰ, ਸਰਕਾਰੀ ਸਕੂਲ ਦੇ ਵਿੱਚੋਂ ਕੀਤੀ।
ਸਰਕਾਰੀ ਸਰ।
ਪੰਜਾਬੀ ਮੀਡੀਅਮ 'ਚ?
ਹਾਂਜੀ।
ਹਾਂਜੀ ਬਿਲਕੁਲ।
ਟਿਊਸ਼ਨਾਂ ਵਗੈਰਾ ਵੀ ਰੱਖੀਆਂ ਕਦੇ?
ਨੋ ਸਰ।
ਨਹੀਂ ਸਰ।
UGC ਦੀ ਪੜ੍ਹਾਈ ਬਹੁਤ ਟਫ ਹੁੰਦੀ ਹੈ ਨਾ। ਆਮ ਤੌਰ ਤੇ ਬੱਚੇ ਜਦੋਂ ਇਸ ਐਗਜ਼ਾਮ ਦੀ ਤਿਆਰੀ ਕਰਦੇ ਆ, ਮਹਿੰਗੀਆਂ ਟਿਊਸ਼ਨਾਂ ਰੱਖੀਆਂ ਜਾਂਦੀਆਂ, ਘਰੇ ਵੀ ਕਹਿੰਦੇ ਆ ਸਾਨੂੰ ਸੁਵਿਧਾਵਾਂ ਦਿਓ। ਅੱਜ ਕੱਲ੍ਹ ਤਾਂ ਬੱਚਾ ਭਾਲਦਾ ਜੀ ਮੇਰੇ ਰੂਮ 'ਚ AC ਲੱਗਿਆ ਹੋਣਾ ਚਾਹੀਦਾ, ਮੇਰੇ ਲੈਂਪ ਲੱਗੇ ਹੋਣੇ ਚਾਹੀਦੇ, ਮੈਨੂੰ ਡਿਸਟਰਬ ਨਾ ਕਰੋ ਜੀ, ਹਨਾ, ਟਿਊਸ਼ਨਾਂ ਨਾਲ ਚਾਹੀਦੀਆਂ ਹੈਗੀਆਂ। ਫਿਰ ਤੁਸੀਂ ਇੰਨਾ ਟਫ ਜਿਹੜਾ ਟੈਸਟ ਸੀਗਾ ਇਹਦੀ ਤਿਆਰੀ ਕਿਵੇਂ ਕੀਤੀ? ਕਿਉਂਕਿ ਜਿਹੜੇ ਹਾਲਾਤ ਅਸੀਂ ਇਸ ਵਕਤ ਦੇਖ ਰਹੇ ਹਾਂ ਤੁਹਾਡੇ ਘਰ ਦੇ, ਇਹਨਾਂ ਹਾਲਾਤਾਂ ਦੇ ਵਿੱਚੋਂ ਲੰਘਣਾ ਬਹੁਤ ਔਖਾ ਸੀ।
ਸਰ ਘਰ ਦੇ ਹਾਲਾਤ ਦੇ ਵੀ ਸਾਡਾ ਇੱਕ ਬ੍ਰਦਰ ਆ, ਉਹੀ ਬਿਮਾਰ ਆ। ਮੰਮੀ ਪਾਪਾ ਨੂੰ ਦੇਖਦੇ ਸੀ ਵੀ ਪਹਿਲਾਂ ਤਾਂ ਸਾਨੂੰ ਐਂ ਸੀ ਵੀ ਸਾਡਾ ਬ੍ਰਦਰ ਲੱਗ ਜੂਗਾ ਪੜ੍ਹ ਕੇ, ਵੀ ਉਹਨੂੰ ਐਂ ਸੀ ਵੀ ਚੱਲ ਮੈਂ ਪੁਲਿਸ 'ਚ ਲੱਗ ਜੂੰਗਾ। ਫਿਰ ਉਹ ਬਿਮਾਰ ਹੋ ਗਏ BA ਦੇ ਦੌਰਾਨ ਹੀ, ਉਹਦਾ ਇੱਕ ਸਾਲ ਰਹਿ ਗਿਆ ਸੀ, ਉਸ ਤੋਂ ਬਾਅਦ ਉਹ ਬਿਮਾਰ ਰਹੇ, ਹੁਣ 10 ਸਾਲ ਹੋ ਜਾਣਗੇ ਇਹਨੂੰ। ਅਤੇ ਫਿਰ ਉਸ ਤੋਂ ਬਾਅਦ ਸਾਨੂੰ ਕੋਈ ਹੋਰ ਸੋਰਸ ਨਹੀਂ ਦਿਸ ਰਿਹਾ ਸੀ। ਫਿਰ ਸਾਨੂੰ ਤਾਂ ਸਰ ਵੀ ਘਰ ਦੇ ਹਾਲਾਤ ਦੇਖ ਕੇ ਵੀ ਦਿਨ ਰਾਤ ਇੱਕ ਕਰਨਾ ਤਾਂ ਪਊਗਾ ਹੀ। ਫਿਰ ਸਰ ਸਾਨੂੰ ਵੀ ਐਂ ਸੀ ਵੀ ਅਸੀਂ ਪ੍ਰੋਫੈਸਰ ਬਣੀਏ MCA ਵਿੱਚ। ਸਾਨੂੰ ਐਂ ਸਾਡੇ ਸਰ ਸੀ ਨਰਿੰਦਰ ਸਰ, ਉਹਨਾਂ ਨੇ ਸਾਨੂੰ 6ਵੇਂ ਸਮੈਸਟਰ ਦੇ ਵਿੱਚ ਕਿਹਾ ਸੀ, ਕਹਿੰਦੇ ਵੀ ਜੇ ਤੁਸੀਂ ਇਸ ਕਾਲਜ ਦੇ ਵਿੱਚ ਪ੍ਰੋਫੈਸਰ ਲੱਗਣਾ ਤਾਂ ਤੁਹਾਨੂੰ UGC net ਜਿਹੜਾ ਹੈਗਾ ਪੇਪਰ ਉਹ ਕਲੀਅਰ ਕਰਨਾ ਪਊ। ਫਿਰ ਸਰ ਮੈਂ ਉਦੋਂ ਬਾਅਦ ਮੈਂ ਦਿੱਤਾ ਸੀ ਵੀ ਦੇਖ ਲੈਂਦੇ ਵੀ ਕਿਹੜਾ ਪੇਪਰ ਹੁੰਦਾ, ਸਰਚ ਕਰੀ। ਫਿਰ ਉਦੋਂ ਬਾਅਦ ਇਹ ਪੇਪਰ ਦਿੱਤਾ, ਉਦੋਂ ਨਹੀਂ ਹੋ ਸਕਿਆ। ਅਤੇ ਉਸ ਤੋਂ ਬਾਅਦ ਮੈਂ ਸਰ ਹਜੇ MCA ਦੀ ਮੈਂ ਡਿਗਰੀ ਵੀ ਨਹੀਂ ਲਈ। ਕੱਲ੍ਹ ਮੈਂ ਉੱਥੇ ਕਾਲਜ ਗਈ, ਸਨਮਾਨ ਕੀਤਾ ਸਾਨੂੰ ਉੱਥੇ, ਮੈਂ ਬੋਲਣਾ ਵੀ ਹੋਇਆ ਨਹੀਂ, ਬੋਲਿਆ ਨਹੀਂ ਗਿਆ ਮੇਰੇ ਤੋਂ। ਮੈਂ MCA ਦੀ ਡਿਗਰੀ ਵੀ ਨਹੀਂ ਲੈ ਕੇ ਆਈ। ਮੈਂ ਕਿਹਾ ਵੀ ਜਦੋਂ ਮੇਰਾ net ਕਲੀਅਰ ਹੋ ਗਿਆ ਮੈਂ ਡਿਗਰੀ ਵੀ ਉਹ ਵੀ ਲੈ ਕੇ ਆਉਣੀ ਆ।
ਫਿਰ ਇਹ ਪੜ੍ਹਾਈ ਤੁਸੀਂ ਕਿੱਥੋਂ, ਤਿਆਰੀ ਕਿੱਥੋਂ ਕੀਤੀ?
ਤਿਆਰੀ ਸਰ ਅਸੀਂ ਘਰ ਬੈਠ ਕੇ ਕੀਤੀ।
ਘਰੇ ਆਪ ਹੀ ਪੜ੍ਹ ਲਏ, ਕਿਸੇ ਨੇ ਜਾਂ ਪੜ੍ਹਾਇਆ?
ਨਹੀਂ ਸਰ, ਆਪ ਹੀ ਤਿਆਰੀ ਕੀਤੀ ਸੀ।
ਆਨਲਾਈਨ?
ਹਾਂਜੀ, YouTube 'ਤੇ ਕਲਾਸਾਂ, ਮੈਰਾਥਨ ਨੇ, ਸਿਲੇਬਸ ਸਾਰਾ ਅਸੀਂ YouTube ਤੋਂ ਕਵਰ ਕੀਤਾ ਜੀ।
ਅੱਛਾ, YouTube ਤੋਂ ਸਾਰੀ ਤੁਸੀਂ ਟੈਸਟਾਂ ਦੀ ਤਿਆਰੀ ਕੀਤੀ ਹੈ, ਤੁਹਾਨੂੰ ਕਿਸੇ ਨੇ ਪੜ੍ਹਾਇਆ ਨਹੀਂ, ਕੋਈ ਟਿਊਸ਼ਨਾਂ ਵਗੈਰਾ ਤੁਸੀਂ ਨਹੀਂ ਲਈਆਂ।
ਹਾਂਜੀ ਸਰ।
ਮੈਂ ਮਾਤਾ ਜੀ ਵੱਲ ਜਾਣਾਗਾ। ਮਾਤਾ ਜੀ, ਅੱਜ ਧੀਆਂ ਨੇ ਤੁਹਾਡਾ ਐਡਾ ਵੱਡਾ ਨਾਮ ਕਰਤਾ ਕਿ ਪੂਰੇ ਦੇਸ਼ ਦੇ ਅੰਦਰ, ਪੂਰੇ ਪੰਜਾਬ 'ਚ ਲੋਕ ਮਾਣ ਕਰ ਰਹੇ ਆ। ਕੋਈ ਸਮਾਂ ਹੋਣਾਗਾ, ਸਾਡੇ ਨਾ ਪਿੰਡਾਂ 'ਚ ਇਹ ਗੱਲ ਵੈਸੇ ਹੁੰਦੀ ਆ ਕਿ ਜਦੋਂ ਘਰ 'ਚ ਧੀ ਜੰਮਦੀ ਆ ਨਾ, ਉਦੋਂ ਖੁਸ਼ੀ ਘੱਟ ਮਨਾਈ ਜਾਂਦੀ ਆ, ਪੁੱਤਾਂ ਦੀ ਖੁਸ਼ੀ ਵੱਧ ਹੁੰਦੀ ਆ। ਕਦੇ ਸੋਚਿਆ ਸੀ ਵੀ ਧੀਆਂ ਇਸ ਮੁਕਾਮ ਤੇ ਵੀ ਪਹੁੰਚ ਜਾਣਗੀਆਂ?
ਨਾ ਜੀ, ਸੋਚਿਆ ਤਾਂ ਨਹੀਂ ਸੀ, ਪਰ ਕੋਸ਼ਿਸ਼ ਪੂਰੀ ਕਰੀ ਆ ਵੀ ਪਹੁੰਚਾਵਾਂਗੇ, ਤੇ ਅੱਜ ਮੇਰੀਆਂ ਧੀਆਂ ਆਪਦੇ ਮੁਕਾਮ ਤੇ ਪਹੁੰਚ ਗਈਆਂ ਤੇ ਸਾਨੂੰ ਬਹੁਤ ਬਹੁਤ ਖੁਸ਼ੀ ਹੈ।
ਤੁਸੀਂ ਕੀ ਕੰਮ ਕਰਦੇ ਹੋ ਮਾਤਾ ਜੀ?
ਅੱਜ ਤਾਂ ਬਸ ਆਹੀ ਹਾੜੀ ਸਾਉਣੀ ਖੇਤਾਂ 'ਚ ਹੀ ਕੰਮ ਕਰਦੇ ਹਾਂ ਜੀ। ਹਾਂ, ਨਾ ਰੇਗਾ ਨਹੀਂ ਹੈਗੇ ਆਪਣੇ, ਵੀ ਊਂ ਹੀ ਆਮ ਡੰਗਰ ਪਸ਼ੂ ਬਣਾਉਣਾ, ਹਰਾ ਚਾਰਾ, ਹਾਂ, ਦਿਹਾੜੀ ਦੱਪਾ ਬਸ, ਹੋਰ ਤਾਂ ਕੰਮ
ਅੱਛਾ, ਨਰੇਗਾ ਵਗੈਰਾ 'ਚ ਜਾਂਦੇ ਹੋ, ਡੰਗਰ ਪਸ਼ੂ ਸਾਂਭ ਲੈਂਦੇ ਹੋ। ਕਦੇ ਬੱਚਿਆਂ ਨੂੰ ਵੀ ਕਿਹਾ ਵੀ ਆਜੋ, ਕਿਉਂ ਪੜ੍ਹਾਈ ਵਗੈਰਾ ਛੱਡ ਕੇ ਆਜੋ ਸਾਡੇ ਨਾਲ ਕੰਮ ਕਰ ਲਓ?
ਨਾ। ਨਾ ਜੀ, ਅਸੀਂ ਤਾਂ ਕਦੇ ਨਹੀਂ ਕਿਹਾ ਇਹਨਾਂ ਨੂੰ। ਇਹ ਆਪਦੇ ਸ਼ੌਂਕ ਨਾਲ ਵੀ ਜਾਂਦੇ ਆ, ਬਸ ਇੱਕ ਦੋ ਵਾਰੀ ਵਗ ਗਈਆਂ, ਨਹੀਂ ਅਸੀਂ ਨਹੀਂ ਜਾਂਦੇ। ਐਤਕੀ ਵੀ ਮੈਂ ਇਹਨਾਂ ਨੂੰ ਪੇਪਰ ਦਵਾਉਣ ਗਈ ਹਾਂ ਜਦੋਂ, ਮੈਂ ਕਿਹਾ ਭਾਈ ਮੇਰੇ ਤਾਂ 10 ਕਿੱਲੇ ਮਰ ਗਏ ਹੁਣ।
ਇਹ ਕਹਿੰਦੇ ਅਸੀਂ ਤੇਰੇ ਨਾਲ ਵਾਰੀ ਵਾਰੀ ਲਵਾ ਦਾਂਗੇ 10 ਕਿੱਲੇ ਜੀਰੀ ਦੇ।
ਅੱਛਾ ਅੱਛਾ, ਜੀਰੀ ਲਾਉਂਦੇ ਰਹੇ ਹੋ।
ਹਾਂ, ਇਹ ਕਹਿੰਦੇ ਅਸੀਂ 10 ਕਿੱਲੇ ਤਿੰਨੇ ਭੈਣਾਂ ਵਾਰੀ ਵਾਰੀ ਲਵਾ ਦਾਂਗੇ, ਤੇਰੇ ਕਿੱਲੇ ਅਸੀਂ ਪੂਰੇ ਕਰਾ ਦਾਂਗੇ। ਤੇ ਇਹਨਾਂ ਨੂੰ ਮੈਂ ਫਿਰ ਪੇਪਰ ਕਰਾ ਕੇ ਦੇਈ ਤੇ ਚੱਲ ਹੁਣ ਉਹ ਕਿੱਲੇ ਮੇਰੇ ਆਪ ਹੀ ਪੂਰੇ ਹੋ ਗਏ, ਮਾਲਕ ਨੇ ਸੁਣ ਲਿਆ। ਤਿੰਨੇ ਭੈਣਾਂ net ਕਲੀਅਰ ਕਰ ਗਈਆਂ ਉਹਦਾ।
ਤੇ ਭੈਣੇ ਤੁਸੀਂ ਜੀਰੀ ਲਾਈ ਹੈ ਦੋਨਾਂ ਨੇ?
ਇਹਨੇ ਜ਼ਿਆਦਾ ਲਾਈ।
ਤੁਸੀਂ ਵੀ ਜੀਰੀ ਲਾਈ ਹੈ। ਬੜਾ ਔਖਾ ਕੰਮ ਆ ਜੀਰੀ ਲਾਉਣਾ, ਬੰਦਿਆਂ ਦੀਆਂ ਚੀਕਾਂ ਨਿਕਲ ਜਾਂਦੀਆਂ ਗੀਆਂ।
ਚੀਕਾਂ ਤਾਂ ਹੁਣ ਨਿਕਲਦੇ ਨਹੀਂ ਬਈ।
ਭੈਣ ਸਾਡੀ ਇਹ ਜਜ਼ਬਾਤ ਨੇ, ਇਹ ਘਰਾਂ ਦੇ ਜਦੋਂ ਅਸੀਂ ਉੱਠਦੇ ਆ ਨਾ ਤਾਂ ਖੁਸ਼ੀ ਦੇ ਹੰਝੂ ਹੁੰਦੇ ਆ। ਬਾਪੂ ਜੀ ਵੱਲ ਆਉਣਾ। ਬਾਪੂ ਜੀ, ਅੱਜ ਮੈਨੂੰ ਲੱਗਦਾ ਹੋਊਗਾ ਕਿ ਧੀਆਂ ਨਹੀਂ ਤਿੰਨ ਜੰਮੀਆਂ ਸੀ, ਤਿੰਨ ਪੁੱਤ ਜੰਮੇ ਸੀ। ਅੱਖਾਂ ਭਰੀਆਂ ਦੱਸ ਰਹੀਆਂ ਨੇ।
ਪਹਿਲੇ ਦਿਨੋਂ ਇਹਨਾਂ ਨੂੰ ਕਦੇ ਧੀ ਸਮਝੀ ਨਹੀਂ, ਮੈਂ ਤਾਂ ਆਪਦੇ ਬੇਟੇ ਸਮਝਿਆ ਇਹਨਾਂ ਨੂੰ। ਕਦੇ ਵੀ ਇਹਨਾਂ ਨੂੰ ਧੀਆਂ ਵਾਲਾ ਗੱਲ ਹੀ ਨਹੀਂ ਕਰੀ ਮੈਂ, ਧੀ ਵਾਲੀ ਤਾਂ ਕੋਈ।
ਅੱਛਾ, ਲੋਕਾਂ ਨੇ ਉਹਦੇ ਤਾਨੇ ਮਾਰੇ ਸੀ ਜਿੱਦੇ ਧੀਆਂ ਜੰਮੀਆਂ ਸੀ। ਸਾਡੇ ਪਿੰਡਾਂ 'ਚ ਨਾ, ਮੈਂ ਸ਼ਬਦ ਕੌੜੇ ਆ ਮੈਂ ਬੋਲਣ ਲੱਗਿਆ, ਜਿਹੜੇ ਕਿਹਾ ਜਾਂਦਾ ਪੱਥਰ ਜੰਮ ਪਿਆ, ਧੀਆਂ ਨੂੰ ਇਹ ਸ਼ਬਦ ਵਰਤੇ ਜਾਂਦੇ ਆ। ਕਲੈਣੀ ਆ ਗਈ, ਘਰ ਮੁੱਦਾ ਵੱਜ ਗਿਆ, ਲੋਕ ਖੁਸ਼ੀਆਂ ਨਹੀਂ ਮਨਾਉਂਦੇ। ਪਰ ਸੱਚ ਦੱਸਿਓ, ਜਿਹੜੇ ਲੋਕ ਉਦਣ ਤਾਨੇ ਵੱਜੇ ਸੀ ਜਦੋਂ ਧੀਆਂ ਜੰਮੀਆਂ ਸੀ?
ਤਾਨਾ ਤਾਂ ਜੀ ਦੇਖੋ ਗੱਲ ਸੁਣੋ, ਪਹਿਲਾਂ ਤਾਂ ਲੋਕ ਮੈਥੋਂ ਡਰਦੇ ਬਹੁਤ ਸੀ।
ਅੱਛਾ।
ਮੈਨੂੰ ਕੋਈ ਤਾਨਾ ਨਾ ਕੋਈ ਮੈਨੂੰ ਕਹਿ ਸਕਦਾ ਸੀ, ਉਂਗਲ ਨਹੀਂ ਕਰ ਸਕਦਾ ਸੀ ਮੇਰੇ ਕੰਨੀ, ਐਡਾ ਮਤਲਬ ਮੇਰਾ ਦੱਬਾ ਸੀ।
ਤੁਹਾਡੇ ਆਪਦੇ ਵੀ ਕਦੇ ਮਨ 'ਚ ਤਾਂ ਨਹੀਂ ਕੋਈ ਖਿਆਲ ਆਇਆ ਇਦਾਂ ਦਾ ਕਿ ਧੀਆਂ ਹੋ ਗਈਆਂ ਯਾਰ, ਕਿਵੇਂ ਪੜ੍ਹਾਵਾਂਗੇ, ਕਿਵੇਂ ਤੋਰਾਂਗੇ?
ਨਾ, ਇਸ ਤਰ੍ਹਾਂ ਕੋਈ ਆਪਾਂ ਨੂੰ ਪ੍ਰੋਬਲਮ ਨਹੀਂ ਆਈ। ਮੈਂ ਕਦੇ ਸੋਚੀ ਨਹੀਂ ਵੀ ਇਹ ਮੇਰੀਆਂ ਧੀਆਂ ਨੇ। ਮੈਂ ਤਾਂ ਇਹਨਾਂ ਨੂੰ ਵੀ ਕਹਿਣਾ ਮੇਰੇ ਪੁੱਤਰ ਨੇ। ਚਾਰ ਪੁੱਤਰ ਨੇ ਮੇਰੇ, ਤਿੰਨ ਨਹੀਂ ਚਾਰ।
ਕੀ ਬਾਤ।
ਕਦੇ ਵੀ ਇਹਨਾਂ ਨੂੰ ਔਂਕੜ ਨਹੀਂ ਆਉਣ ਦਿੱਤੀ। ਕੋਈ ਕਿਤਾਬ ਲਿਆਉਣੀ ਹੈ ਜਾਂ ਕੋਈ ਕੱਪੜਾ ਲੀੜਾ, ਇਹਨਾਂ ਨੇ ਵੀ ਨਹੀਂ ਕਦੇ ਕਿਹਾ ਵੀ ਸਾਨੂੰ ਐਸੇ ਇਹੋ ਜਿਹੇ ਲਿਆ ਤੇ ਵੀ ਵਧੀਆ ਨਹੀਂ ਜਾਂ ਕਿਵੇਂ ਨੇ। ਅੱਜ ਕੱਲ੍ਹ ਦੇ ਜਵਾਕ ਤੁਹਾਨੂੰ ਫੈਸ਼ਨ ਹੀ ਨੇ, ਇਹਨਾਂ ਨੇ ਕਦੇ ਫੈਸ਼ਨ ਫੂਸ਼ਨ ਨਹੀਂ, ਆਹੀ ਸਾਦੇ ਕੱਪੜੇ ਇਹਨਾਂ ਨੇ ਪਾਉਣੇ ਨੇ। ਇਹਨੂੰ ਇਹੀ ਸਿੱਖਿਆ ਦਿੱਤੀ ਵੀ ਇਹ ਫੈਸ਼ਨਾਂ 'ਚ ਕੁਛ ਨਹੀਂ ਰੱਖਿਆ, ਪੜ੍ਹਾਈ ਕਰੋ। ਉਸ ਤੋਂ ਬਾਅਦ ਕੁਛ ਮਰਜ਼ੀ ਕਰੀ ਜਾਓ, ਫੈਸ਼ਨ ਕਰੋ, ਕੁਛ ਮਰਜ਼ੀ ਕਰੋ। ਟੀਵੀ ਆ, ਟੀਵੀ ਪਹਿਲਾਂ ਚੱਲਦਾ ਰਿਹਾ ਸਾਡਾ। ਜਦੋਂ ਇਹ ਮਤਲਬ 12ਵੀਂ ਪਾਸ ਕਰ ਗਏ, ਉਸ ਤੋਂ ਬਾਅਦ ਫਿਰ ਟੀਵੀ ਵੀ ਬੰਦ ਕਰਤਾ ਇਹਨਾਂ ਨੇ। ਟੀਵੀ ਵੀ ਨਹੀਂ ਚਲਾਇਆ ਕਦੇ ਵੀ ਇਹ ਵੀ ਖਰਾਬ ਹੀ ਕਰਦਾ, ਨਾ ਅਸੀਂ ਦੇਖਿਆ ਕਦੇ। ਇਹਨਾਂ ਨੇ ਤਾਂ ਦੇਖਣਾ ਹੀ ਹੈ। ਇਹਨਾਂ ਨੂੰ ਕਹਿੰਦਾ ਸੀ ਵੀ ਜੇ ਟੀਵੀ ਦੇਖਣਾ ਹੋਵੇ ਪੜ੍ਹਾਈ ਨਹੀਂ ਹੋਣੀ, ਤੁਹਾਡੇ ਅੱਖਾਂ ਖਰਾਬ ਹੋਣਗੀਆਂ। ਇਹਨਾਂ ਨੇ ਗੱਲ ਪੱਲੇ ਬੰਨੀ, ਪੜ੍ਹਾਈ ਨੂੰ ਜਾਰੀ ਰੱਖਿਆ। ਅਤੇ ਇਸ ਤਰ੍ਹਾਂ ਇਹਨਾਂ ਨੇ ਵਧੀਆ ਸਵੇਰੇ ਉੱਠਣਾ, ਟਾਈਮ ਦੇ ਨਾਲ ਆਪਦਾ ਪੜ੍ਹਾਈ ਕਰਕੇ ਫਿਰ ਕੋਈ ਕੰਮ ਕਾਰ ਕਰਨਾ। ਅਤੇ ਉਦੋਂ ਪਹਿਲਾਂ ਅਸੀਂ ਕੋਈ ਇਹਨਾਂ ਤੋਂ ਨਾ ਐਂ ਕਿਹਾ ਵੀ ਕੰਮ ਕਰੋ, ਪਹਿਲਾਂ ਪੜ੍ਹੋ।
ਅੱਛਾ, ਇੱਕ ਦਿਨ ਉਹ ਸੀ ਜਿੱਦੇ <clears throat> ਮਾਤਾ ਜੀ ਨੂੰ ਤੇ ਧੀਆਂ ਨੂੰ ਕਿਸੇ ਦੇ ਖੇਤਾਂ 'ਚ ਜਾ ਕੇ ਕੰਮ ਝੋਨਾ ਲਾਉਣਾ ਪਿਆ। ਅੱਜ ਦਾ ਦਿਨ ਉਹ ਆ ਕਿ ਅੱਜ ਤੁਹਾਡੀਆਂ ਧੀਆਂ ਪ੍ਰੋਫੈਸਰ ਬਣਨ ਦੇ ਕਾਬਿਲ ਹੋ ਗਈਆਂ, ਅੱਜ ਨਾਮ ਮੂਹਰੇ ਪ੍ਰੋਫੈਸਰ ਲੱਗੇਗਾ।
ਸਹੀ ਗੱਲ ਹੈ।
ਕਿੰਨਾ ਕੁ ਪ੍ਰਾਊਡ ਫੀਲ ਕਰਦੇ ਹੋ?
ਬਹੁਤ ਜ਼ਿਆਦਾ ਜੀ। ਆਪਾਂ ਮੈਂ ਕਹਿੰਦਾ ਵੀ ਆਪਣੇ ਕੋਲੇ ਉਹ ਸ਼ਬਦ ਨਹੀਂ ਹੈਗੇ ਜਿਹੜੇ ਆਪਾਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰ ਸਕੀਏ। ਉਹ ਸ਼ਬਦਾਂ ਤੋਂ ਬਾਹਰ ਹੀ ਕੰਮ ਹੈ ਵੀ ਇੰਨੀ ਖੁਸ਼ੀ ਸਾਨੂੰ ਪ੍ਰਾਪਤ ਹੋਈ ਹੈ।
ਤੁਸੀਂ ਕੀ ਕੰਮਕਾਜ ਕਰਦੇ ਹੋ?
ਅਸੀਂ granthisingh ਹਾਂ ਜੀ।
ਅੱਛਾ।
ਹਾਂਜੀ।
ਗੁਰੂ ਘਰ 'ਚ ਸੇਵਾ ਕਰਦੇ ਹੋ?
ਗੁਰੂ ਘਰਾਂ 'ਚ ਵੀ, ਮਤਲਬ ਘਰਾਂ 'ਚ ਵੀ ਪਾਠ ਕਰਦੇ ਹਾਂ ਅਸੀਂ, ਅਖੰਡ ਪਾਠ ਕਰਨੇ ਜਾਂ ਸਹਿਜ ਪਾਠ ਕਰਨੇ, ਪਾਠ ਘਰਾਂ ਦੇ ਵਿੱਚ ਕਰਦੇ ਹਾਂ ਜ਼ਿਆਦਾ।
ਗ੍ਰੰਥੀ ਸਿੰਘਾਂ ਦੇ ਅੱਜ ਬਹੁਤ ਹਾਲਾਤ ਨਾਜ਼ੁਕ ਨੇ।
ਹਾਂਜੀ ਹਾਂਜੀ।
ਓਨਾ ਮਿਹਨਤਾਨਾ ਨਹੀਂ ਮਿਲਦਾਗਾ, ਬੱਚੇ ਨਹੀਂ ਪੜ੍ਹਾਏ ਜਾਂਦੇਗੇ, ਪਰ ਤੁਸੀਂ ਗ੍ਰੰਥੀ ਸਿੰਘ ਹੋ ਕੇ ਚਾਰ ਚਾਰ ਬੱਚਿਆਂ ਦੀ ਜ਼ਿੰਮੇਵਾਰੀ ਚੱਕੀ ਹੈ।
ਨਹੀਂ ਪੜ੍ਹਾਈ। ਹਾਂਜੀ ਹਾਂਜੀ। ਉਹ ਇਸ ਤਰ੍ਹਾਂ ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਇੱਕ ਸੁਨਾਰ ਕੋਲੇ ਗਿਆ। ਉਹ ਸੁਨਾਰ ਨੇ ਮੈਨੂੰ ਸਵਾਲ ਕੀਤਾ, ਕਹਿੰਦਾ ਕਿੰਨੇ ਬੱਚੇ ਨੇ? ਮਾਂ ਚਾਰ। ਕਿੰਨੇ ਮੁੰਡੇ ਨੇ? ਮਾਂ ਇੱਕ। ਕੁੜੀਆਂ? ਕਹਿੰਦਾ ਮਾਂ ਤਿੰਨ। ਤੇ ਕੀ ਕਰਦੀਆਂ ਨੇ? ਮਾਂ ਫਲਾਣੀ ਫਲਾਣੀ ਕਲਾਸ 'ਚ ਪੜ੍ਹਦੀਆਂ ਨੇ। ਉਹ ਕਹਿੰਦਾ ਤੂੰ ਗ੍ਰੰਥੀ ਹੋ ਕੇ ਇੰਨਾ ਕਿਵੇਂ ਪੜ੍ਹਾ ਲਿਆ ਜਵਾਕਾਂ ਨੂੰ? ਮਾਂ ਮੈਂ ਕੌਣ ਆ ਪੜ੍ਹਾਉਣ ਵਾਲਾ? ਪੜ੍ਹਾਉਣ ਵਾਲਾ ਮਹਾਂ ਉਹ ਪਰਮਾਤਮਾ ਹੈ। ਮੈਂ ਤਾਂ ਮਾਂ ਇੱਕ ਉਹਨਾਂ ਦੀ ਸੇਵਾ ਕਰਦਾ ਕਰੀ ਜਾਂਦਾ ਵਾਂ। ਉਹਨੇ ਜਿਹੜਾ ਹੁਕਮ ਲਾਇਆ, ਮੈਂ ਤਾਂ ਪਹਿਲੇ ਦਿਨੋਂ ਮਾਂ ਕਹਿ ਰੱਖਿਆ ਵੀ ਤੇਰੇ ਨੇ ਤੂੰ ਹੀ ਆਪਦਾ ਸਾਰੀ ਰੱਖਿਆ ਤੈਨੂੰ ਹੀ ਕਰਨੀ ਹੈ। ਕਰ ਵੀ ਰਿਹਾ, ਉਹ ਕੀਤੀ ਵੀ ਹੈ।
ਕਦੇ ਬਚਪਨ ਦੇ ਵਿੱਚ ਕੋਈ ਚੀਜ਼ਾਂ ਦੀ ਡਿਮਾਂਡ ਕਰਦੀਆਂ ਹੋਣੀਆਂ ਭੈਣਾਂ, ਕਦੇ ਹੋਇਆ?
ਨਾ ਨਾ, ਇਸ ਤਰ੍ਹਾਂ ਇਹਨਾਂ ਨੇ ਕਦੀ ਡਿਮਾਂਡ ਹੀ ਨਹੀਂ ਕੀਤੀ ਕੋਈ, ਨਾ ਹੀ ਇਹੋ ਜਿਹਾ ਇਹਨਾਂ ਨੇ ਸ਼ੌਂਕ ਪਾਲਿਆ ਕੋਈ ਵੀ ਆਹ ਸਾਨੂੰ ਜ਼ਰੂਰੀ ਚਾਹੀਦਾ, ਬਿਲਕੁਲ ਹੀ ਨਹੀਂ। ਇਹਨਾਂ ਦਾ ਧਿਆਨ ਹੀ ਬਸ ਇੱਧਰ ਹੀ ਸੀਗਾ ਪੜ੍ਹਾਈ ਵੱਲ।
ਅੱਛਾ, ਭੈਣ ਕਹਿੰਦੀ ਮੈਂ ਪਹਿਲਾਂ ਪੜ੍ਹਦੀ ਨਹੀਂ ਸੀਗੀ, ਕਦੇ ਝਿੜਕੀ ਵੀ ਆ, ਕੁੱਟ-ਕੱਟ ਵੀ ਪਈ ਹੈ?
ਨਾ ਨਾ, ਬਿਲਕੁਲ ਹੀ। ਨਾ ਨਾ, ਕਦੇ ਵੀ ਨਹੀਂ, ਹੱਥ ਵੀ ਨਹੀਂ ਲਾਇਆ ਬੱਚਿਆਂ ਦੇ ਆਪਾਂ।
ਬਾਪੂ ਮੈਨੂੰ ਲੱਗਦਾ ਦੱਸ ਨਹੀਂ ਰਹੇ ਨਾ, ਭੈਣ ਤੋਂ ਪੁੱਛਦੇ ਆਪਾਂ। ਭੈਣੇ ਫਿਰ ਕਦੇ ਝਿੜਕਾਂ ਪਈਆਂ ਨਾ ਪੜ੍ਹਨ ਪਿੱਛੇ? ਮਾਤਾ ਤਾਂ ਕਹਿ ਦਿੰਦੀ ਹੋਊਗੀ, ਪਿਓ ਦੇ ਤਾਂ ਚਲੋ ਧੀਆਂ ਲਾਡਲੀਆਂ ਹੁੰਦੀਆਂ ਹੈਗੀਆਂ, ਮਾਤਾ ਤਾਂ ਝਿੜਕ ਦਿੰਦੀ ਹੋਣੀ ਆ ਨਾ ਮਾਤਾ ਜੀ?
ਮੈਂ ਤਾਂ ਕਹਿ ਦਿੰਦੀ ਤੀ ਜੀ, ਜਦੋਂ ਕੰਮ ਨਹੀਂ ਕਰਨਾ ਫਿਰ ਪੜ੍ਹੋ ਤਾਂ ਪੂਰਾ। ਇਹ ਕਹਿੰਦੇ ਪੜ੍ਹਦੇ ਆ ਚੱਲ, ਮੈਂ ਕਹਿੰਦੀ ਕੋਈ ਨਾ, ਜੇ ਐਤਕੀ ਵਾਰ ਫੇਲ ਹੋ ਗਏ ਗਾਹਾਂ ਵਾਰ ਪਾਸ ਹੋ ਜਾਊਂਗੀ, ਪੜ੍ਹੋ ਪੂਰਾ ਬਸ। ਪਤਾ ਨਹੀਂ ਕਹਿੰਦੇ ਤੇ ਜੀ ਆਪਾਂ ਨੀ ਕੁੱਟ ਮਾਰ ਕਰੀ ਕਦੇ।
ਅੱਛਾ, ਕੋਈ ਤੁਹਾਨੂੰ ਸਰਕਾਰ ਵੱਲੋਂ ਹੁਣ ਤੱਕ ਕੋਈ ਪ੍ਰਸ਼ੰਸਾ ਪੱਤਰ, ਕੋਈ ਮੁੱਖ ਮੰਤਰੀ ਪੰਜਾਬ ਜਾਂ ਸਿੱਖਿਆ ਮੰਤਰੀ ਵੱਲੋਂ ਕਿਸੇ ਵੱਲੋਂ ਅਪਰੋਚ ਕੀਤੀ ਗਈ, ਤੁਹਾਡੇ ਤੱਕ ਪਹੁੰਚ?
ਨਾ, ਅਜੇ ਤੱਕ ਕੋਈ ਨਹੀਂ ਕੀਤੀ ਅਜੇ ਤੱਕ ਤਾਂ।
ਉਹ ਆਏ ਸੀ ਸਰ, ਇੱਕ ਉਹ ਆਏ ਸੀਗੇ ਆਪਣੇ ਅਮਰਿੰਦਰ ਹੈਗੇ ਨੇ ਦਾਤੇਵਾਸ ਤੋਂ, ਉਹ ਆਏ ਸੀ ਘਰ, ਉਹ ਕਰਕੇ ਗਏ ਸੀ ਸਨਮਾਨ।
ਮਤਲਬ
ਤੇ ਇੱਕ ਕੁਲਵੰਤ ਰਾਏ ਕੱਲ੍ਹ ਸਾਨੂੰ ਉਹਨਾਂ ਨੇ ਵਧਾਈਆਂ ਦਿੱਤੀਆਂ ਸੀ ਔਨਲਾਈਨ।
ਉਹ ਤਾਂ ਪ੍ਰਾਈਵੇਟ ਹੋ ਗਿਆ।
ਓਕੇ।
ਹਾਂਜੀ, ਉਹਨਾਂ ਨੇ ਦਿੱਤੀਆਂ ਸੀ, ਬਾਕੀ ਹਜੇ ਤੱਕ ਕੋਈ ਉਹ ਨਹੀਂ।
ਉਹ ਵੀ ਆਏ ਸੀਗੇ ਪਰਮਪਾਲ
ਕੱਲ੍ਹ ਸਾਨੂੰ ਮਾਤਾ ਗੁਜਰੀ ਭਲਾਈ ਕੇਂਦਰ ਵਾਲਿਆਂ ਨੇ ਵੀ ਬਹੁਤ ਸਨਮਾਨ ਦਿੱਤਾ। ਸਾਨੂੰ ਬਹੁਤ ਬਹੁਤ ਮਾਣ ਮਹਿਸੂਸ ਹੋ ਰਿਹਾ ਆਪਣੇ ਆਪ 'ਤੇ ਵੀ ਅਸੀਂ ਇਸ ਘਰ ਵਿੱਚ ਜੰਮੇ ਹਾਂ ਅਤੇ ਅੱਜ ਸਾਡੇ ਕਰਕੇ ਸਾਡੇ ਏਰੀਏ ਦਾ ਵੀ ਨਾਮ।
ਅੱਜ ਤੁਸੀਂ ਦੇਖੋ, ਅੱਜ ਤੁਹਾਡੇ ਕਰਕੇ ਤੁਹਾਡਾ ਬਾਪੂ ਸੀਨਾ ਚੌੜਾ ਕਰੀ ਬੈਠਾ। ਅੱਜ ਮਾਂ ਦਾ ਸਿਰ ਫਕਰ ਦੇ ਨਾਲ ਉੱਚਾ ਹੈਗਾ। ਅੱਜ ਇਹਨਾਂ ਅੱਖਾਂ ਦੇ ਵਿੱਚ ਚਾਹੇ ਹੰਝੂ ਨੇ, ਪਰ ਇਹ ਹੰਝੂਆਂ ਦਾ ਜਿਹੜਾ ਮੁੱਲ ਆ ਨਾ, ਇਹ ਹੀਰੇ ਮੋਤੀਆਂ ਤੋਂ ਵੀ ਵੱਧ ਕੇ ਆ।
ਸਹੀ ਗੱਲ, ਇਹ ਤਾਂ ਹੈ।
ਬਾਪੂ ਜੀ, ਇੱਕ ਕਮੀ ਮਹਿਸੂਸ, ਫਰਕ ਲੱਗਦਾ ਗਾ ਕਿ ਜੇ ਜਿਵੇਂ ਮੈਂ ਸ਼ੁਰੂਆਤ 'ਚ ਕਿਹਾ ਕਿ ਕਿਸੇ ਤਕੜੇ ਘਰ ਦਾ ਜੋ ਧੀ ਪੁੱਤ ਉਹ ਅੱਗੇ ਵੱਧਦਾ ਤਾਂ ਸਾਰੇ ਲੋਕ ਪਹੁੰਚ ਜਾਂਦੇ ਆ, ਪਰ ਅੱਜ ਇਹਨਾਂ ਧੀਆਂ ਦੀ ਮੈਨੂੰ ਲੱਗਦਾ ਅੱਜ ਪੂਰਾ ਪੰਜਾਬ ਇੱਥੇ ਖੜਾ ਹੋਣਾ ਚਾਹੀਦਾ ਸੀ, ਤੁਹਾਨੂੰ ਉਹ ਕਿਤੇ ਨਾ ਕਿਤੇ ਕਮੀ ਮਹਿਸੂਸ ਹੁੰਦੀ ਹੈ?
ਹਾਂ ਜੀ ਹਾਂ, ਹੁੰਦੀ ਹੈ ਕਮੀ ਤਾਂ। ਮਤਲਬ ਜਦੋਂ ਹੁਣ ਬੱਚੇ ਆ ਜਿਹੜੀ ਮਤਲਬ ਪੋਸਟਾਂ ਇਹਨਾਂ ਨੇ ਕੀਤੀਆਂ ਨੇ, net ਦਾ ਵੱਡਾ, ਬਹੁਤ ਵੱਡਾ ਪ੍ਰੋਗਰਾਮ ਹੁੰਦਾ ਇਹ, ਔਖਾ ਵੀ ਹੈ ਪੇਪਰ।
ਹੂੰ ਹੂੰ
ਬਾਅਦ ਤੇ ਮੈਂ ਤਿੰਨੇ ਬੇਟੀਆਂ ਨੇ ਇਕੱਠੀਆਂ ਨੇ ਮਤਲਬ ਇਹ ਪਾਸ ਕੀਤਾ, ਤਾਂ ਸਰਕਾਰਾਂ ਨੂੰ ਵੀ ਚਾਹੀਦਾ ਵੀ ਕੋਈ ਮਤਲਬ ਬੱਚਿਆਂ ਬਾਰੇ ਸੋਚਣ ਅਤੇ ਇਹਨਾਂ ਦੀ ਪੜ੍ਹਾਈ ਬਾਰੇ ਗਾਹਾਂ ਕੋਈ ਕੋਚਿੰਗ ਦਾ ਕਾਲਜਾਂ ਦੇ ਵਿੱਚ ਪੂਰਾ ਸੋਰਸ ਨਹੀਂ ਹੈਗਾ, ਉਹ ਕਰਨਾ ਚਾਹੀਦਾ ਸਰਕਾਰਾਂ ਨੂੰ ਵੀ ਬੱਚੇ ਹੋਰ ਪੜ੍ਹਨ ਅਤੇ ਆਪਦੇ ਅੱਗੇ ਆਉਣ।
ਹੂੰ
ਇਹ ਸਰਕਾਰਾਂ ਨੂੰ ਚਾਹੀਦਾ ਵੀ ਕਾਲਜਾਂ ਦੇ ਵਿੱਚ ਅਸੀਂ ਟੀਚਰਾਂ ਨੂੰ ਇਹ ਕਹੀਏ ਵੀ ਭਾਈ ਤੁਸੀਂ ਨਾਲ ਨਾਲ ਕੋਚਿੰਗ ਦਾ ਵੀ ਬੱਚਿਆਂ ਨੂੰ ਕੋਚਿੰਗ ਦੇਣ, ਤਾਂ ਬਹੁਤ ਵਧੀਆ ਅੱਗੇ ਬੱਚੇ ਹੋ ਸਕਦੇ ਹਨ।
ਹੂੰ ਹੂੰ ਭੈਣੇ, ਇਹ ਸਾਰਾ ਟੈਸਟ ਨਾ ਇੰਗਲਿਸ਼ ਦੇ ਵਿੱਚ ਹੁੰਦਾ ਹਨਾ। ਅੰਗਰੇਜ਼ੀ ਭਾਸ਼ਾ ਨੂੰ ਆਪਣੇ ਖਾਸ ਤੌਰ ਤੇ ਸਰਕਾਰੀਆਂ ਵਾਲੇ ਬੱਚੇ ਇਹ ਚੀਜ਼ ਕਹਿ ਦਿੰਦੇ ਆ ਕਿ ਯਾਰ ਆਉਂਦੀ ਨਹੀਂ, ਨਾ ਉੱਥੇ ਪੜ੍ਹਾਈ ਕਰਾਈ ਜਾਂਦੀ, ਸਿਖਾਇਆ ਜਾਂਦਾ। ਤਾਂ ਤੁਸੀਂ ਕਿਵੇਂ ਫਿਰ ਇਹਦੀ ਤਿਆਰੀ ਕੀਤੀ ਸਾਰੀ?
ਸਰ। ਪੇਪਰ ਮਤਲਬ ਦੋ ਲੈਂਗੁਏਜ 'ਚ ਹੁੰਦਾ, ਇੰਗਲਿਸ਼ ਅਤੇ ਹਿੰਦੀ, ਅਤੇ ਮੈਨੇ ਫਸਟ ਪੇਪਰ ਇੰਗਲਿਸ਼ ਦੇ ਵਿੱਚ ਰੱਖਿਆ ਅਤੇ ਸੈਕਿੰਡ ਮੇਰਾ ਹਿੰਦੀ ਸੀ, ਤਾਂ ਹੋ ਗਿਆ ਸੀ ਸਰ।
ਹਿੰਦੀ। ਓਕੇ।
ਮਤਲਬ ਇਹਦਾ ਸਾਰੇ ਹੀ ਇੰਗਲਿਸ਼ ਸੀ।
ਮੈਂ ਉਹੀ ਸਵਾਲ ਕੀਤਾ ਕਿ ਤੁਸੀਂ ਇੰਗਲਿਸ਼ ਦੇ ਵਿੱਚ ਹੋਣ ਦੇ ਬਾਵਜੂਦ ਮਿਡਲ ਕਲਾਸ ਚੋਂ ਪੜ੍ਹੇ, ਨਾ ਕੋਈ ਕੋਚਿੰਗ ਨਾ ਕੋਈ ਲੈਣਾ, ਤੁਹਾਨੂੰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਸਰ ਪੇਪਰ ਵੀ ਸਬਜੈਕਟ ਦੀ ਆਪਣੀ ਇੱਕ ਹੋਣੀ ਅਪਰੋਚ ਹੋਣੀ ਚਾਹੀਦੀ ਸਰ, ਵੀ ਜਿਵੇਂ ਮੈਂ ਹੁਣ ਕੰਪਿਊਟਰ ਸਾਇੰਸ ਦੀ ਸਟੂਡੈਂਟ ਰਹੀ ਹਾਂ ਸਰ, ਵੀ MCA ਦੇ ਵਿੱਚ ਵੀ ਮੈਨੂੰ ਵਧੀਆ ਉਹਦਾ ਇਨਵਾਇਰਮੈਂਟ ਪ੍ਰੋਵਾਈਡ ਹੋਇਆ, ਵੀ ਜਿਵੇਂ ਆਪਣੇ ਸਬਜੈਕਟ ਨੇ ਉਹਨਾਂ ਦੇ ਅਕੋਰਡਿੰਗ ਹੀ ਆਪਣਾ ਸਿਲੇਬਸ UGC net ਦਾ ਸਿਲੇਬਸ ਬਣਦਾ ਅਤੇ ਉਹ ਇੰਨਾ ਟਫ ਨਹੀਂ ਰਿਹਾ ਮੇਰੇ ਲਈ, ਪਰ ਹੋ ਗਿਆ ਸੀ ਸਰ ਮੇਰਾ ਪੇਪਰ।
ਹੂੰ
ਅਤੇ ਜਿਹੜਾ ਫਸਟ ਪੇਪਰ ਸੀ ਉਹ ਮੈਂ ਥੋੜ੍ਹਾ ਹਿੰਦੀ 'ਚ ਮੈਨੂੰ ਥੋੜ੍ਹੀ ਘੱਟ ਸਮਝ ਆਉਂਦੀ ਸੀ, ਪਰ ਮੈਨੂੰ ਇੰਗਲਿਸ਼ 'ਚ ਜ਼ਿਆਦਾ ਸਮਝ ਆਉਂਦੀ ਸੀ।
ਹੂੰ
ਮੈਂ ਇੰਗਲਿਸ਼ 'ਚ ਹੀ ਅਟੈਂਪਟ ਕੀਤਾ ਸੀ ਸਰ ਪੇਪਰ।
ਹੂੰ ਸਾਡੇ ਪੰਜਾਬ 'ਚ ਤਾਂ ਮੈਨੂੰ ਲੱਗਦਾ ਬੱਚਿਆਂ ਨੂੰ ਦੋ ਚੀਜ਼ਾਂ ਹੀ ਲਈ ਬੈਠੀਆਂ ਨਾ, ਹਿੰਦੀ ਤੇ ਅੰਗਰੇਜ਼ੀ, ਹਰ ਥਾਂ ਇਹ ਅੜ ਜਾਂਦੀਆਂ ਨੇ।
ਹਾਂਜੀ।
ਅੱਛਾ, ਪਿੰਡ ਵਾਲੇ ਖੁਸ਼ ਆ ਜੀ, ਵਧਾਈਆਂ ਵਧੂਈਆਂ ਦਿੱਤੀਆਂ ਕਿ ਲੋਕ?
ਹਾਂਜੀ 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 ਹਾਂ, <laughs> ਬੜੇ ਲੋਕ ਆਉਂਦੇ ਨੇ, ਵਧਾਈਆਂ ਦਿੰਦੇ ਨੇ ਹੁਣ ਤਾਂ।
ਹੋਰ ਸੁਪਨੇ ਕੀ ਨੇ ਤੁਹਾਡੇ ਭੈਣੇ?
ਸਰ ਹੋਰ ਸੁਪਨੇ ਬਸ ਵੀ ਅੱਗੇ ਅਸੀਂ ਪ੍ਰੋਫੈਸਰ ਬਣੀਏ ਤੇ ਜਿਹੜਾ ਆਪਣਾ ਪੇਪਰ ਆਊਗਾ ਹੁਣ ਅੱਗੇ, ਉਹ ਅਸੀਂ ਕੁਆਲੀਫਾਈ ਕਰੀਏ, ਪ੍ਰੋਫੈਸਰ ਬਣੀਏ ਤੇ JRF clear ਕਰੀਏ। ਪੇਪਰ ਤਾਂ ਅਸੀਂ JRF ਲਈ ਦਿੱਤਾ ਸੀ ਪਰ ਉਹ ਨਹੀਂ ਹੋ ਪਾਇਆ, ਚਲੋ net ਹੋ ਗਿਆ, ਇਹਦੀ ਵੀ ਬਹੁਤ ਬਹੁਤ ਖੁਸ਼ੀ ਹੈ ਸਾਨੂੰ। ਤੇ ਅੱਗੇ ਅਸੀਂ ਸਰ ਬਹੁਤ ਹੋਰ ਮਿਹਨਤ ਕਰਾਂਗੇ, ਕੋਸ਼ਿਸ਼ ਕਰਾਂਗੇ ਵੀ ਸਾਡਾ JRF ਅਗਲੀ ਵਾਰ ਜ਼ਰੂਰ ਹੋਵੇ।
ਬਾਪੂ ਜੀ, ਕਿੰਨਾ ਕੁ ਕਮਾ ਲੈਂਦੇ ਹੋ ਮਹੀਨੇ ਦਾ ਵੈਸੇ?
ਮਹੀਨੇ ਦਾ ਹੁਣ ਤਾਂ ਜੀ ਇਹਦਾ ਪਤਾ ਹੀ ਨਹੀਂ ਜੀ, ਕਈ ਵਾਰੀ ਪਾਠ ਹੀ ਨਹੀਂ ਆਉਂਦਾ, ਇੱਕ ਅੱਧਾ ਜੀ 5-4 ਹਜ਼ਾਰ 'ਚ 10,000 ਵੱਧ ਤੋਂ ਵੱਧ।
ਤੁਸੀਂ ਇਸ ਗੱਲ ਨੂੰ ਲੈ ਕੇ ਕਿੰਨੇ ਕੁ ਚਿੰਤਤ ਹੋ ਜਿਹੜੀ ਅੱਜ ਗ੍ਰੰਥੀ ਸਿੰਘਾਂ ਦੇ ਸਾਡੇ ਹਾਲਾਤ ਹੋਏ ਹੋਏ ਨੇ?
ਇਸ ਤੋਂ ਤਾਂ ਚਿੰਤਤ ਹੀ ਆ ਸਾਰੇ ਗ੍ਰੰਥੀ ਵਿਚਾਰੇ, ਆਪਦਾ ਟਾਈਮ ਪਾਸ ਹੀ ਕਰਦੇ ਨੇ। ਕਈ ਵਾਰੀ ਤਾਂ ਪਿੱਛੇ ਜੇ ਕਰੋਨਾ ਆ ਗਿਆ ਸੀਗਾ, ਤਾਂ ਜਿਹੜੇ ਗ੍ਰੰਥੀ ਸੀ ਕੋਈ ਸਬਜ਼ੀ ਵੇਚਣ ਲੱਗਿਆ ਸੀ, ਕੋਈ ਕੱਪੜਾ ਵੇਚਣ ਲੱਗਾ ਸੀ, ਕੋਈ ਚੱਪਲਾਂ ਵੇਚਣ ਲੱਗ ਗਿਆ ਸੀ, ਕੋਈ ਜੁੱਤੀਆਂ, ਕੋਈ ਕੁਛ, ਇਸ ਤਰ੍ਹਾਂ ਲੋਕਾਂ ਨੇ ਟਾਈਮ ਪਾਸ ਕੀਤਾ ਗ੍ਰੰਥੀਆਂ ਨੇ।
ਕਈ ਵਾਰ ਹਾਲਾਤ ਇਹੋ ਜਿਹੇ ਵੀ ਆ ਜਾਂਦੇ ਆ, ਕਹਿੰਦੇ ਰੋਟੀ ਵੀ ਨਹੀਂ ਡੰਗ ਦੀ ਹੁੰਦੀ ਘਰੇ।
3000 ਨਾਲ ਕੀ ਬਣਦਾ ਜੀ ਹੁਣ ਗ੍ਰੰਥੀ ਦਾ?
ਤੁਹਾਡੇ ਨਾਲ ਹੋਇਆ ਕਦੇ ਅਜਿਹਾ ਪਰਿਵਾਰ ਨਾਲ?
ਹੋਇਆ। ਹੁਣ 3000 ਦਿੰਦੇ ਨੇ ਤਨਖਾਹ ਦਾ, 3000 ਦਾ ਤਾਂ ਜੇ ਆਪਾਂ ਲਾਈਏ ਦੁੱਧ ਹੀ ਆ ਜਾਂਦਾ ਇਕੱਲਾ, ਬਾਕੀ ਕਿੱਥੋਂ ਆਊਗਾ?
ਬਿਲਕੁਲ।
3000 ਨਾਲ ਕੁਝ ਨਹੀਂ ਬਣਦਾ। ਇਹ ਗੱਲਾਂ ਲੋਕ ਸੋਚਦੇ ਨਹੀਂ ਹਨਾ। ਇਸ ਲੋਕਾਂ ਨੂੰ ਸੋਚਣੀਆਂ ਚਾਹੀਦੀਆਂ ਨੇ ਵੀ ਭਾਈ ਇਹਨਾਂ ਦਾ ਪਰਿਵਾਰ ਕਿਵੇਂ ਪਲੂ 3000 ਨਾਲ ਜਾਂ 4000 ਨਾਲ? ਨਹੀਂ ਪਲਦਾ। ਇਸੇ ਕਰਕੇ ਮੈਂ ਡਿਊਟੀ ਛੱਡੀ ਹੈ ਗੁਰਦੁਆਰਿਆਂ 'ਚੋਂ, ਵੀ ਗੁਰਦੁਆਰਿਆਂ 'ਚ ਡਿਊਟੀ ਵੀ ਨਹੀਂ ਕਰਨੀ। ਖੁੱਲ੍ਹੇ ਪ੍ਰੋਗਰਾਮ ਕਰਦੇ ਹਾਂ, ਉਦੋਂ ਵੱਧ ਮਤਲਬ ਕਮਾ ਲੈਂਦੇ।
ਅੱਛਾ, ਅੱਗੇ ਕਿਸੇ ਐਂ ਸੋਚਿਆ ਵੀ ਕਿਸੇ ਬੱਚੇ ਨੂੰ ਅੱਗੇ ਇਸ ਲਾਈਨ ਦੇ ਵਿੱਚ, ਇਸ ਕਿੱਤੇ 'ਚ ਪਾਈਏ, ਗ੍ਰੰਥੀ ਸਿੰਘ ਵੱਲ ਤੋਰੀਏ?
ਨਾ ਜੀ, ਨਾ ਜੀ, ਨਾ ਜੀ। ਮੈਂ ਤਾਂ ਹੋਰ ਨੂੰ ਵੀ ਕਹਿਣਾ ਵੀ ਗ੍ਰੰਥੀ ਨਾ ਬਣੋ ਭਾਈ, ਆਪਦਾ ਪੜ੍ਹੋ, ਪੜ੍ਹ ਕੇ ਤੁਸੀਂ ਕੋਈ ਅਫਸਰ ਬਣੋ, ਮਾਸਟਰ ਬਣੋ, ਕੁਛ ਵੀ ਬਣੋ।
ਫਿਰ ਬਾਪੂ ਜੀ, ਗੁਰੂ ਘਰਾਂ ਦੀ ਸੰਭਾਲ ਕੌਣ ਕਰੂਗਾ?
ਇਹ ਲੋਕਾਂ ਨੂੰ ਚਾਹੀਦਾ ਹੁਣ ਵੀ ਜਦੋਂ ਗ੍ਰੰਥੀ ਦੀ ਸੰਭਾਲ ਨਹੀਂ ਕੋਈ ਕਰਦਾ ਤਾਂ ਗੁਰੂ ਘਰ ਫਿਰ ਆਪ ਹੀ ਸਾਂਭਣਗੇ ਲੋਕ, ਕਿਸੇ ਨੂੰ ਤਾਂ ਸਾਂਭਣਾ ਹੀ ਪਊ।
ਜਿਹੜੇ ਪ੍ਰਧਾਨ ਬਣ ਕੇ ਬਹਿ ਜਾਂਦੇ ਆ, ਕੜਮ ਚੌਧਰੀ।
ਬਹਿ ਜਾਣਗੇ ਆਪ ਹੀ ਪੜ੍ਹੀ ਜਾਣਗੇ, ਨਾ ਉਹਨਾਂ ਨੂੰ ਪੜ੍ਹਨ ਦਾ ਆਉਣਾ, ਨਾ ਉਹਨਾਂ ਨੂੰ ਪਤਾ ਹੈ ਵੀ ਗ੍ਰੰਥ ਸਾਹਿਬ ਕਿਵੇਂ ਪੜ੍ਹਨਾ, ਇਹ ਕੀ ਲਿਖਿਆ। ਪ੍ਰਧਾਨ ਜ਼ਰੂਰ ਬਣ ਜਾਂਦੇ ਨੇ, ਇਹਨਾਂ ਨੂੰ ਐ ਨਹੀਂ ਪਤਾ ਵੀ ਕੀ ਲਿਖਿਆ।
ਕਹਿੰਦੇ ਪੈਸਾ ਛੱਡੋ, ਇਹ ਤਾਂ ਇੱਜ਼ਤ ਨਹੀਂ ਦਿੰਦੇ।
ਹਾਂਜੀ ਹਾਂਜੀ।
ਤੁਹਾਡੇ ਨਾਲ ਕੋਈ ਇਦਾਂ ਦਾ ਸਰਕਮਸਟੈਂਸ ਹੋਇਆ ਕਦੇ ਡਿਊਟੀ ਕਰਦੇ ਸਮੇਂ, ਕਿਸੇ ਗੁਰੂ ਘਰ 'ਚ ਸੇਵਾ ਕਰਦੇ ਸਮੇਂ, ਜਾਂ ਤੁਸੀਂ ਕਿਉਂ ਛੱਡਣਾ ਪਿਆ ਤੁਹਾਨੂੰ?
ਮੈਂ ਤਾਂ ਇਸ ਤਰ੍ਹਾਂ ਹੀ ਕਰਿਆ ਵੀ ਮਤਲਬ ਜਿਹੜੇ ਇਹ ਲੋਕਾਂ ਦੇ ਡਿਪੈਂਡ ਹੁੰਦਾ ਵੀ ਅਸੀਂ ਤਨਖਾਹ ਇਹਨੂੰ ਚੰਗੀ ਦਈਏ, ਉਹ ਤਨਖਾਹ ਅਸੀਂ ਮੰਗਦੇ ਹਾਂ ਜਦੋਂ, ਤਾਂ ਇਹਨਾਂ ਦਾ ਮੂੰਹ ਆ ਜਿਹੜਾ ਹੋਰ ਪਾਸੇ ਹੋ ਜਾਂਦਾ, ਇਹ ਤਨਖਾਹ ਵੱਲ ਨੂੰ ਧਿਆਨ।
ਗ੍ਰੰਥੀ ਨੂੰ ਤਾਂ ਸਮਾਂ ਇਹ ਦਬਾ ਕੇ ਰਾਜੀ ਨੇ ਲੋਕ।
ਹੂੰ
ਗ੍ਰੰਥੀ ਦਾ ਇੱਕ ਆਪਦੇ ਜਿਹੜਾ ਬਣ ਗਿਆ ਉਹ ਪਛਤਾਉਂਦਾ ਹੀ ਹੋਣਾ ਮੇਰੇ ਹਿਸਾਬ ਨਾਲ ਤਾਂ। ਕਿ ਜਿਹੜਾ ਰਾਗੀ ਰੁਕਿਆ, ਮਤਲਬ ਰਾਗੀ ਨੇ ਇਹਨਾਂ ਦਾ ਵੀ ਮਤਲਬ ਵਿਚਾਰਿਆਂ ਦਾ ਬੁਰਾ ਹਾਲ ਹੀ ਆ।
ਹੂੰ
ਇਹਨਾਂ ਨੂੰ ਵੀ ਕੋਈ ਇੰਨੀ ਉਹ ਨਹੀਂ ਹੈਗੀ। ਹੁਣ ਤੂੰ ਲਾ ਲਾ, ਇੱਕ ਗ੍ਰੰਥੀ ਸੀਗਾ, ਉਹ ਸਿੰਗਰ ਬਣ ਗਿਆ।
ਹੂੰ ਬਿਲਕੁਲ।
ਉਹ ਜੋ ਸਿੰਗਰ ਬਣ ਗਿਆ, ਉਹ ਪਹਿਲਾਂ ਇੱਕ ਥਾਂ 'ਤੇ ਦਿੱਲੀ ਗਿਆ।
ਹੂੰ
ਦਿੱਲੀ ਦੇ ਵਿੱਚ ਕਿਸੇ ਕੁੜੀ ਦੇ ਵਿਆਹ 'ਤੇ ਆਨੰਦ ਕਾਰਜ ਕਰਕੇ ਆਇਆ, ਉਹਨੂੰ 500 ਰੁਪਏ ਦਿੱਤਾ।
ਹੂੰ
ਜਦੋਂ ਉਹ ਸਿੰਗਰ ਬਣ ਗਿਆ ਤਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਹੀ ਵਿਆਹ ਦੇ ਵਿੱਚ ਗਿਆ, ਜਦੋਂ 5 ਲੱਖ ਰੁਪਈਆ ਲਿਆ, ਨਾਲੇ ਉਹਨਾਂ ਦੀਆਂ ਧੀਆਂ ਭੈਣਾਂ ਨਾਲ ਨੱਚਿਆ, ਨਾਲੇ ਗੰਦ ਪਾਇਆ।
ਹੂੰ ਹੂੰ ਹੂੰ
ਉਦੋਂ ਬਾਅਦ ਉਹਨੂੰ ਦੱਸਿਆ ਉਸੇ ਪਰਿਵਾਰ ਵਾਲੇ ਨੂੰ ਵੀ ਆਹ ਭਾਈ ਹੁਣ ਚੰਗਾ ਕਿ ਮੈਂ ਉਦੋਂ ਚੰਗਾ ਸੀ, ਨਾਲੇ ਤੁਸੀਂ 5 ਲੱਖ ਦਿੱਤਾ, ਨਾਲੇ ਮੈਂ ਤੁਹਾਡੀਆਂ ਧੀਆਂ ਭੈਣਾਂ ਨਾਲ ਨੱਚਿਆ, ਗੰਦ ਪਾਇਆ, ਉਦੋਂ ਮੈਂ ਗੁਰਬਾਣੀ ਪੜ੍ਹਦਾ ਸੀ, ਉਦੋਂ ਤੁਸੀਂ ਮੈਨੂੰ 500 ਦਿੱਤਾ।
ਹੂੰ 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 500 ਦੇਣ ਲੱਗੇ ਵੀ ਆਨਾ ਔਖੀ ਕਰਦੇ ਆ।
ਹਾਂ, ਨੌਕਰੀ ਕਰਦੇ ਆ, ਅਤੇ ਉਦੋਂ ਚੰਗਾ ਸੀ, ਕਹਿੰਦਾ ਕਿ ਮੈਂ ਹੁਣ ਚੰਗਾ।
ਹੂੰ
ਇਸ ਤਰ੍ਹਾਂ ਲੋਕ ਗ੍ਰੰਥੀ ਬਣਾ ਛੱਡ ਕੇ ਹੋਰ ਪਾਸੇ ਨੂੰ ਜ਼ਿਆਦਾ ਜਾਣ ਲੱਗ ਗਏ। ਇਹ ਸਾਡੇ ਸਿੱਖ ਧਰਮ ਦੇ ਵਿੱਚ ਬਹੁਤ ਘਾਟ ਹੈ ਵੀ ਮਤਲਬ ਗ੍ਰੰਥੀ ਨੂੰ ਹੋਰ ਗ੍ਰੰਥੀ ਕੋਈ ਨਹੀਂ ਬਣਦਾ ਹੁਣ।
ਹੂੰ ਇੱਕ ਸਮਾਂ ਉਹ ਸੀ ਕਿ ਸਾਡੇ ਗੁਰੂਆਂ ਨੇ ਬਾਬਾ ਬੁੱਢਾ ਜੀ ਨੂੰ ਗ੍ਰੰਥੀ ਬਣਾਇਆ ਨਾ, ਉਹਨਾਂ ਨੂੰ ਸਿਰਾਂ ਤੇ ਚੱਕ ਲਿਆ ਸੀਗਾ।
ਹਾਂਜੀ ਹਾਂਜੀ ਹਾਂਜੀ, ਸਿਰਾਂ 'ਤੇ ਚੱਕਿਆ ਜੀ ਉਹਨਾਂ ਨੂੰ, ਘੋੜੇ ਹਾਥੀ ਸੋਨਾ ਦਾਨ ਕੀਤਾ।
ਹੂੰ ਬਿਲਕੁਲ।
ਪਹਿਲਾ ਪਾਠ ਉਹਨਾਂ ਨੇ ਕੀਤਾ ਜਦੋਂ, ਬਹੁਤ ਹੀ ਉਹਦੀ ਉਦੋਂ ਇੰਨਾ ਸਤਿਕਾਰ ਕੀਤਾ ਕਿ ਘਰ ਭਰਤਾ ਉਹਦਾ, ਹੈਂ, ਹਾਥੀਆਂ ਨਾਲ ਘੋੜੇ ਉਹਦਾ ਸੋਨਾ ਦਾਨ ਕਿੰਨਾ ਉਹਨਾਂ ਨੂੰ ਕੀਤਾ ਮਹਾਰਾਜਾ ਰਣਜੀਤ ਸਿੰਘ ਨੇ ਉਦੋਂ।
ਹੂੰ ਹੂੰ ਬਿਲਕੁਲ। ਹੂੰ ਮਹਾਰਾਜਾ ਰਣਜੀਤ ਸਿੰਘ ਨੇ। ਹੂੰ ਹੂੰ
ਅਤੇ ਅੱਜ ਕੱਲ੍ਹ ਕੌਣ ਪੁੱਛਦਾ ਗ੍ਰੰਥੀ ਨੂੰ?
ਬਿਲਕੁਲ।
ਗ੍ਰੰਥੀ ਨੂੰ ਕਹਿੰਦੇ ਨੇ ਪਤਾ ਨਹੀਂ ਇਹਦੇ ਸਿਰ 'ਤੇ ਨਹੀਂ ਸਾਡਾ ਵੀ ਆਪ ਹੀ ਚਲਾਉਂਦੇ ਅਸੀਂ ਕੰਮ।
ਹੂੰ
ਗ੍ਰੰਥੀ ਨੂੰ ਤਾਂ ਕੋਈ ਨਹੀਂ ਪੁੱਛਦਾ, ਇਹਦਾ ਇਵੇਂ ਬਸ ਐਂ ਵੀ ਟਾਈਮ ਪਾਸ ਕਰਨ ਵਾਸਤੇ ਕਰਨਾ ਪੈਂਦਾ।
ਜੀ। ਅੱਛਾ ਭੈਣੇ, ਕੋਈ ਬਚਪਨ ਦੇ ਕੋਈ ਅਜਿਹੀਆਂ ਕੌੜੀਆਂ ਯਾਦਾਂ ਸਾਂਝੀਆਂ ਕਰਨਾ ਚਾਹੋ, ਕੋਈ ਅਜਿਹੇ ਹਾਲਾਤ ਜਿਹੜੇ ਅੱਖਾਂ 'ਚੋਂ ਪਾਣੀ ਕਢਾ ਦਿੰਦੇ ਹੋਣ, ਉਹ ਸਮਾਂ ਚੇਤੇ ਕਰਕੇ ਕੋਈ ਸਮਾਂ ਦਰਦ ਭਰਿਆ ਹੰਢਾਇਆ ਹੋਵੇ, ਕਿਉਂਕਿ ਤੁਹਾਡੀ ਕਹਾਣੀ ਬਹੁਤਿਆਂ ਦੇ ਲਈ ਮੋਟੀਵੇਸ਼ਨ ਬਣ ਸਕਦੀ ਆ।
ਹੈਗਾ ਤਾਂ ਸਰ 2020 ਦੇ ਵਿੱਚ ਜਦੋਂ ਕਰੋਨਾ ਆਇਆ ਸੀ, ਉਦੋਂ ਸਾਡੇ ਹਾਲਾਤ ਘਰ ਦੇ ਬਹੁਤ ਹੀ ਜ਼ਿਆਦਾ ਸਹੀ ਨਹੀਂ ਸੀਗੇ ਅਤੇ ਸਾਡੇ ਬ੍ਰਦਰ ਸੀ ਜਿਹੜੇ ਉਹ ਜ਼ਿਆਦਾ ਬਿਮਾਰ ਸੀਗੇ ਅਤੇ ਉਹਨਾਂ ਨੂੰ ਸੰਗਲ ਲਾ ਕੇ ਰੱਖਣਾ ਪਿਆ।
ਇਹ ਗੱਲ ਇਹ ਗੱਲ ਹਾਂਜੀ ਹਾਂ, ਮਤਲਬ ਦਿਮਾਗੀ ਟੈਨਸ਼ਨ ਹੋ ਗਈ ਸੀ।
ਸੰਗਲ ਲਾਉਣਾ ਪਿਆ ਬਾਪੂ ਜੀ, ਪੈਸੇ ਦੀ ਕਮੀ ਕਰਕੇ ਇਲਾਜ ਨਹੀਂ ਕਰਾ ਸਕੇ
ਇਲਾਜ ਤਾਂ ਹੁਣ ਚੱਲ ਰਿਹਾ ਜੀ, ਹੁਣ ਚੱਲ ਰਿਹਾ।
ਉਦੋਂ ਫਿਰ ਪੈਸੇ ਦੀ ਕਮੀ ਹੋ ਗਈ ਜੀ।
ਹਾਂ ਹਾਂ, ਉਦੋਂ ਫਿਰ ਪੈਸਾ ਤਾਂ ਹੈ ਹੀ ਨਹੀਂ ਸੀ, ਹੁਣ ਕੰਮ ਧੰਦਾ ਹੈ ਹੀ ਨਹੀਂ ਸੀ, ਬੰਦ ਹੋ ਗਿਆ ਸੀਗਾ।
ਕਿਸੇ ਪਿੰਡ 'ਚੋਂ ਵੀ ਕਿਸੇ ਨੇ ਮਦਦ ਨਹੀਂ ਕੀਤੀ? ਇੰਨੀਆਂ ਸਮਾਜ ਸੇਵੀ ਸੰਸਥਾਵਾਂ ਸਾਡੀਆਂ ਤੁਰੀਆਂ ਫਿਰਦੀਆਂ, ਕਿਸੇ ਨੇ ਆਏ ਨਹੀਂ ਕਿਹਾ granthisingh ਦਾ ਪੁੱਤ ਆ ਯਾਰ ਵੀ ਅਸੀਂ ਉਹਦੀ ਬਾਂਹ ਫੜ ਲਈਏ।
ਨਾ ਜੀ, ਨਾ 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 ਇੱਕ ਨਾ ਜੀ ਨਾ ਜੀ, ਨਹੀਂ ਕਿਸੇ ਨੇ। ਇਹੀ ਗੱਲਾਂ ਘੜ ਕੇ ਦਾ ਸਾਡਾ ਸਿੱਖ ਜਿਹੜਾ ਪਿੱਛੇ ਆ ਨਾ।
ਇਸੇ ਕਰਕੇ ਬਾਪੂ ਜੀ ਲੱਗਦਾ ਅੱਜ ਧਰਮ ਪਰਿਵਰਤਨ ਹੋ ਰਿਹਾ।
ਹਾਂਜੀ ਹਾਂਜੀ, ਪਰਿਵਰਤਨ ਹੋ ਰਿਹਾ ਹੋਊਗਾ ਤਾਂ।
ਜਦੋਂ ਹੁਣ ਤੁਸੀਂ ਲਾ ਲਓ ਵੀ ਸਾਡੇ ਸਿੱਖ ਸ਼੍ਰੋਮਣੀ ਕਮੇਟੀ ਕੋਲੇ ਕੀ ਨਹੀਂ ਹੈਗਾ, ਸਰਕਾਰਾਂ ਤੋਂ ਵੀ ਵੱਧ ਪੈਸਾ ਪਿਆ ਉਹਨਾਂ ਸਰਕਾਰ ਕੋਲੇ ਨਹੀਂ ਨਾ ਜਿਹਨਾਂ ਦਾ ਸ਼੍ਰੋਮਣੀ ਕਮੇਟੀ ਕੋਲੇ ਆ।
ਹੂੰ ਹੂੰ
ਨਾ ਇਹਨਾਂ ਕੋਲੇ ਕੋਈ ਗਰੀਬ ਬੰਦੇ ਵਾਸਤੇ ਹਸਪਤਾਲ ਬਣਾਇਆ ਇਹਨਾਂ ਨੇ, ਨਾ ਕੋਈ ਇਹਨਾਂ ਨੇ ਕਾਲਜ ਵਧੀਆ ਬਣਾਇਆ ਵੀ ਇੱਥੋਂ ਕੋਈ ਬੱਚਾ ਪੜ੍ਹ ਕੇ ਉੱਚੀਆਂ ਬੁਲੰਦੀਆਂ ਨੂੰ ਛੂਹੇ, ਕੋਈ ਅਫਸਰ ਵਧੀਆ ਲੱਗੇ, ਕੋਈ ਵੀ ਮਤਲਬ ਇਹਨਾਂ ਨੇ ਕੋਲੇ ਸੋਰਸ ਨਹੀਂ ਹੈਗਾ।
ਹੂੰ।
ਪੈਸਾ ਬਹੁਤ ਹੈ, ਆਉਂਦਾ ਬਥੇਰਾ, ਪਰ ਲਾ ਨਹੀਂ ਰਹੇ, ਇਹ ਘਾਟਾਂ ਨੇ ਬਹੁਤ।
ਭੈਣੇ ਅੱਗੇ ਕੀ ਕਰਨਾ ਕੀ ਆ? ਹੁਣ ਪ੍ਰੋਫੈਸਰ ਬਣ ਜਾਣਾ, ਕਿਹੜੇ ਸੁਪਨੇ ਸੋਚੇ ਆ, ਮਾਂ-ਬਾਪ ਦੀਆਂ ਕਿਹੜੀਆਂ ਖੁਆਇਸ਼ਾਂ ਪੂਰੀਆਂ ਕਰਨੀਆਂ ਹੈਗੀਆਂ?
ਸਰ, ਅੱਗੇ PhD ਕਰਨੀ ਹੈ ਤੇ ਡਾਕਟਰ ਬਣਨਾ।
ਹੂੰ।
ਮੇਰੇ ਡੈਡੀ ਦਾ ਸੁਪਨਾ ਕੀ ਸੀ, ਨਾਮ ਦੇ ਮੂਹਰੇ ਡਾਕਟਰ ਲੱਗੇ ਸਾਡੇ।
ਅੱਛਾ, ਇਹ ਪਿਓ ਦਾ ਸੁਪਨਾ।
PhD ਕਰਨੀ ਹੈ ਤੇ ਡਾਕਟਰ ਹੀ ਬਣਨਾ ਸਰ।
ਹੋਰ ਵੀ ਮਾਂ ਲਈ ਵੀ ਕੁਛ ਸੋਚਿਆ ਹੋਣਾ, ਕੋਈ ਮਾਂ ਨੂੰ ਗਹਿਣਾ ਗੱਟਾ ਲੈ ਕੇ ਦੇਣਾ ਹੋਣਾ?
ਹਾਂਜੀ।
ਬਿਲਕੁਲ ਹਾਂਜੀ, ਉਹਨਾਂ ਨੂੰ ਮਤਲਬ ਖੇਤ ਜਾਂਦੇ ਨੇ ਤਾਂ ਅਸੀਂ ਕਿਹਾ ਵੀ ਤੂੰ ਖੇਤ ਜਾਣਾ ਨਹੀਂ। ਮੇਰੀ ਮੰਮੀ ਕਹਿੰਦੀ ਮੈਂ ਤਾਂ ਜਾਊਂਗੀ, ਤੁਸੀਂ ਚਾਹੇ ਲੱਗ ਜਾਓ।
ਹੂੰ। ਅੱਛਾ
ਕਹਿੰਦੀ ਮੈਂ ਤਾਂ ਨਹੀਂ ਛੱਡਦੀ ਜਾਣਾ।
ਹੈ ਮਾਤਾ ਜੀ,
ਹੋਰ ਬਈ ਫਿਰ ਧੀਆਂ ਦੇ ਸਿਰ ਤੇ ਤਾਂ ਕਿੰਨਾ ਕੁ ਚਿਰ ਬੈਠਾਂਗੇ।
ਧੀਆਂ ਕਿਉਂ ਸਮਝਦੇ ਹੋ, ਪੁੱਤ ਨੇ ਤੁਹਾਡੇ ਇਹ।
ਪੁੱਤ ਤਾਂ ਹੈਗੇ ਨਹੀਂ ਬਈ, ਫੇਰ ਵੀ ਤੈਨੂੰ ਪਤਾ ਹੀ ਹੈ ਅੱਜ ਕੱਲ੍ਹ।
ਅੱਜ ਦੇ ਟਾਈਮ 'ਚ ਪੁੱਤ ਕਪੁੱਤ ਹੋ ਜਾਂਦੇ, ਤੁਹਾਡੀਆਂ ਧੀਆਂ ਪੁੱਤਾਂ ਤੋਂ ਵੱਧ ਹੋਈਆਂ ਖੜੀਆਂ।
ਹਾਂ ਹਾਂ, ਇਹ ਤਾਂ ਪੁੱਤਾਂ ਤੋਂ ਵੱਧ ਨਹੀਂ ਕਰਨਾ ਤਾਂ ਫਿਰ ਵੀ ਆਪਾਂ ਨੂੰ ਬਾਅਦ ਚ ਪਊਗਾ।
ਹੂੰ
ਕੰਮ ਤਾਂ ਆਪਾਂ ਨੇ ਕਰਨੀ ਹੈ, ਆਪਣਾ ਕਰਮ ਹੀ ਹੈ ਕੰਮ ਤਾਂ।
ਜਿੰਨਾ ਚਿਰ ਚੱਲਦਾ ਬੰਦੇ ਦਾ ਪ੍ਰਾਣ ਓਨਾ ਚਿਰ ਤਾਂ ਖੜਦਾ ਨਹੀਂ।
ਹੂੰ। ਤੁਹਾਨੂੰ ਅਖੀਰ ਦੇ ਵਿੱਚ ਜੀ ਬਹੁਤ ਬਹੁਤ ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਸਮਾਂ ਬਹੁਤ ਕੀਮਤੀ ਹੈ ਅੱਜ ਦੇ ਸਮੇਂ 'ਚ, ਤੇ ਤੁਹਾਨੂੰ ਫੇਰ ਅਸੀਂ ਵਧਾਈਆਂ ਦਿੰਦੇ ਹਾਂ, ਮੁਬਾਰਕਬਾਦ ਦਿੰਦੇ ਹਾਂ ਮੇਰੀ ਪੂਰੀ ਟੀਮ ਦੇ ਵੱਲੋਂ, ਤੇ ਪ੍ਰਮਾਤਮਾ ਅੱਗੇ ਇਹੀ ਤੰਦਰੁਸਤੀਆਂ ਦੀ ਅਰਦਾਸ ਕਰਦੇ ਹਾਂ, ਤੁਹਾਡੇ ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਤੇ ਸਾਡੀਆਂ ਭੈਣਾਂ ਹੋਰ ਵੀ ਉੱਪਰ ਜਾਣ, ਡਾਕਟਰ ਬਣਨਾ ਚਾਹੁੰਦੀਆਂ ਡਾਕਟਰ ਬਣਨ, ਕੋਈ ਇੰਜੀਨੀਅਰ ਬਣਨਾ, ਜੋ ਬਣਨਾ, ਪ੍ਰਮਾਤਮਾ ਇਹਨਾਂ ਦੀਆਂ ਮਿਹਨਤਾਂ ਨੂੰ ਫਲ ਲਾਵੇ ਤੇ ਤੁਹਾਨੂੰ ਸਭ ਨੂੰ, ਸਾਰੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ। ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।